ਵੇਖੋ, ਜਿਵੇਂ ਪਹਿਲਾਂ ਗੱਲ ਕਹੀ ਕਿ ਸਿੱਖਣ ਵਾਲਿਆਂ ਦੀ ਘਾਟ ਹੈ, ਸਿਖਾਉਣ ਵਾਲਿਆਂ ਦੀ ਨਹੀਂ ਗੀ।
ਬਿਲਕੁਲ।
ਸੋ ਸਿੱਖਣ ਵਾਲੇ ਦੀ ਘਾਟ ਇਸ ਲੈਵਲ ਤੇ ਵੀ ਆ ਜਾਂਦੀ ਹੈ ਕਿ ਲੋਕ ਸਿੱਖਣ ਲਈ ਤਿਆਰ ਨਹੀਂ, ਸਿੱਖਦਿਆਂ ਸਿੱਖਦਿਆਂ ਵੀ ਸਿਖਾ ਰਹੇ ਹੁੰਦੇ ਨੇ।
ਹੂੰ।
ਆਪਣੇ ਟੀਚਰ ਨੂੰ ਤੁਸੀਂ ਗਲਤ ਜਾਂ ਸਹੀ ਸਾਬਤ ਤਾਂ ਹੀ ਕਰ ਸਕਦੇ ਜੇ ਅਗਰ ਜੋ ਉਹਨੇ ਸਿਖਾਇਆ ਉਹਦਾ ਅਭਿਆਸ ਕੀਤਾ ਹੈ। ਤੇ ਮੈਂ ਇਹ ਨਹੀਂ ਕਹੂੰਗਾ ਵੀ ਅਸੀਂ ਕੋਈ ਕੰਪੀਟੀਟਰ ਹੈ ਜਾਂ ਕੋਈ ਗਲਤ ਸਿਖਾਉਂਦੇ ਨੇ।
ਹੂੰ। ਹੂੰ।
ਹਰ ਇੱਕ ਟੀਚਰ reiki ਟੀਚਰ ਹੈ, ਭਾਵੇਂ ਕੋਈ ਡਾਕਟਰ ਹੈ, ਉਹ ਵੀ ਚਾਹੁੰਦਾ ਮੇਰਾ ਮਰੀਜ਼ ਠੀਕ ਹੋਵੇ।
ਬਿਲਕੁਲ।
ਹਰ reiki ਮਾਸਟਰ ਚਾਹੁੰਦਾ ਹੈ ਕਿ ਉਹਦਾ ਵਿਦਿਆਰਥੀ ਜਿਹੜਾ ਸਟੂਡੈਂਟ ਆ ਉਹ ਰਾਈਜ਼ ਕਰੇ, ਉਹ ਦਿਨੋਂ ਦਿਨ ਤੰਦਰੁਸਤ ਹੋਵੇ, ਉਹਦੇ ਵਿੱਚ ਇੰਪਰੂਵਮੈਂਟ ਆਵੇ।
ਬਿਲਕੁਲ। ਬਿਲ
ਡਾਕਟਰਸ ਨੂੰ ਵੀ ਇਹ ਪਤਾ ਹੈ ਕਿ ਮਾਨਸਿਕ ਸਥਿਤੀ ਸਾਡੀਆਂ ਬਿਮਾਰੀਆਂ ਨੂੰ ਪੈਦਾ ਕਰਦੀ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਲਖਬੀਰ ਸਿੰਘ ਅੱਜ ਦੇ ਇਸ reiki podcast ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦਾ ਇਹ ਪ੍ਰੋਗਰਾਮ ਬੜਾ ਹੀ ਦਿਲਚਸਪ ਹੋਏਗਾ। ਸਾਡੇ ਸਵਾਲਾਂ ਦੇ ਜਵਾਬ ਦੇਣ ਲਈ ਸਾਡੇ ਨਾਲ ਹਾਜ਼ਰ ਨੇ ਸਰਦਾਰ ਅਮਰਪਾਲ ਸਿੰਘ, ਜੋ ਕਿ ਗ੍ਰੈਂਡ reiki ਮਾਸਟਰ ਨੇ ਤੇ ਸਾਡੇ ਪੁਰਾਣੇ ਪੋਡਕਾਸਟ ਦੇ ਸਵਾਲਾਂ ਦੇ ਜਵਾਬ ਦੇਣਗੇ। ਸਵਾਗਤ ਹੈ ਡਾਕਟਰ ਸਾਹਿਬ ਤੁਹਾਡੇ ਇਸ reiki podcast ਵਿੱਚ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਅਹ ਪਿਛਲੇ ਪੋਡਕਾਸਟ ਵਿੱਚ ਸਾਡੇ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ ਔਰ ਕੁਝ ਸਵਾਲ ਵੀ ਨੇ, ਕੁਝ ਸਵਾਲ ਹੋਰ ਨੇ ਜਿਨ੍ਹਾਂ ਦਾ ਅੱਜ ਅਸੀਂ ਤੁਹਾਡੇ ਤੋਂ ਜਵਾਬ ਲੈਣ ਲਈ ਤੁਹਾਨੂੰ ਫੇਰ ਸਟੂਡੀਓ ਵਿੱਚ ਬੁਲਾਇਆ।
ਦੇਖੋ, ਇਹ ਬਹੁਤ ਵਧੀਆ ਚੀਜ਼ ਤੁਸੀਂ ਜਿਹੜੀ ਉਪਰਾਲਾ ਕਰ ਰਹੇ ਹੋ, ਕਿਉਂਕਿ ਹਰ ਇੱਕ ਪੋਡਕਾਸਟ ਦੇ ਵਿੱਚ, ਕਿਸੇ ਵੀ ਪੋਡਕਾਸਟ 'ਚ ਸਾਰਾ ਕੁਝ ਇੱਕਦਮ ਕਲੀਅਰ ਨਹੀਂ ਹੁੰਦਾ।
ਜੀ ਜੀ। ਜੀ।
ਬੜਾ ਕੁਝ ਹੈ ਜਿਹੜਾ ਲੋਕਾਂ ਦੇ ਮਨਾਂ 'ਚ ਸਵਾਲ ਰਹਿ ਜਾਂਦੇ ਆ।
ਜੀ ਬਿਲਕੁਲ।
ਸੋ ਅਗਰ ਉਹ ਨਾਲ ਦੀ ਨਾਲ ਕਲੀਅਰ ਹੋ ਜਾਣ ਤਾਂ ਇਨਫੋਰਮੇਸ਼ਨ ਜਿਹੜੀ ਉਹ ਸਹੀ ਤਰੀਕੇ ਨਾਲ ਦੂਜਿਆਂ ਤੱਕ ਪਹੁੰਚ ਸਕਦੀ ਹੈ।
ਹਾਂਜੀ। ਬਿਲਕੁਲ ਬਿਲਕੁਲ ਸਹੀ ਤਰੀਕੇ ਇਨਫੋਰਮੇਸ਼ਨ ਪਹੁੰਚੀ ਕੰਮ ਆਉਂਦੀ ਹੈ ਜੀ।
ਹਾਂਜੀ ਜੀ ਜੀ
ਕੁਛ ਅਧੂਰੀ ਜਾਣਕਾਰੀ ਵੀ ਨੁਕਸਾਨਦੇਹ ਹੁੰਦੀ ਹੈ। ਜੀ ਜੀ।
ਬਿਲਕੁਲ ਬਿਲਕੁਲ, ਕਿਉਂਕਿ ਵੇਖੋ, ਅਧੂਰੀ ਜਾਣਕਾਰੀ ਜਿਹੜੀ ਹੈ ਨਾ ਉਹੀ ਹਾਰਮਫੁਲ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਪ੍ਰੋਪਰ ਜਦੋਂ ਕਿਸੇ ਨੂੰ ਗਾਈਡੈਂਸ ਮਿਲਦੀ ਹੈ, ਹੁਣ ਕੋਈ ਇੱਕ ਚੀਜ਼ ਸਮਝਦਾ ਹੈ ਤੇ ਉਹਦੇ ਮਨ ਦੇ ਵਿੱਚ ਇੱਕ ਨਵਾਂ ਸਵਾਲ ਵੀ ਉੱਠਦਾ ਹੈ।
ਹੂੰ। ਬਿਲਕੁਲ।
ਅਗਰ ਬੇਸਿਕ ਸਾਰੇ ਕਨਫਿਊਜ਼ਨ, ਸਾਰੇ ਡਾਊਟਸ ਕਲੀਅਰ ਹੋ ਜਾਣ ਤਾਂ reiki reiki ਦੇ ਜਿਹੜੇ ਲਰਨਰ ਨੇ, ਸਿੱਖਿਆਰਥੀ ਨੇ, ਉਹ ਵਧੀਆ ਲਾਭ ਲੈ ਸਕਦੇ ਆ, ਸਹੀ ਤਰੀਕੇ ਨਾਲ ਇਹਨੂੰ ਅਪਣਾ ਸਕਦੇ, ਇਹਦਾ ਫਾਇਦਾ ਲੈ ਸਕਦੇ।
ਜੀ। ਜੀ। ਜੀ ਬਿਲਕੁਲ। ਔਰ ਹੁਣ ਡਾਕਟਰ ਸਾਹਿਬ ਕੁਝ ਸਵਾਲ ਨੇ, ਮੈਂ ਤੁਹਾਨੂੰ ਇੱਕ ਇੱਕ ਕਰਕੇ ਪੁੱਛਾਂਗਾ ਤੇ ਤੁਸੀਂ ਪਲੀਜ਼ ਉਹਨਾਂ ਨੂੰ ਵਿਸਤਾਰ ਪੂਰਵਕ ਜਾਣਕਾਰੀ ਦੇਣੀ ਹੈ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਜੀ ਹਾਂਜੀ ਡਾਕਟਰ ਸਾਹਿਬ, ਸਾਡਾ ਅੱਜ ਦਾ ਪਹਿਲਾ ਸਵਾਲ ਆ ਕਿ reiki ਨਾਲ ਹੀਲਿੰਗ ਕਿਵੇਂ ਕਰਦੇ ਹਾਂ ਆਪਾਂ? reiki ਸਿੱਖਣ ਨਾਲ ਅਸੀਂ ਕਿਵੇਂ ਹੀਲਿੰਗ ਨਾਲ ਆਪਣਾ ਇਲਾਜ ਕਰ ਸਕਦੇ ਹਾਂ?
ਠੀਕ ਹੈ ਜੀ, ਬਹੁਤ ਵਧੀਆ ਸਵਾਲ ਹੈ, ਕਿਉਂਕਿ reiki ਸਿੱਖਣ ਬਾਰੇ ਲੋਕ ਸੋਚਦੇ ਨੇ, ਪਰ ਇਹਦੇ ਨਾਲ ਨਾਲ ਇਹ ਵੀ ਮਨ 'ਚ ਸਵਾਲ ਹੁੰਦਾ ਹੈ ਕਿ ਸਿੱਖਣ ਤੋਂ ਬਾਅਦ ਸਾਨੂੰ ਕਰਨਾ ਕੀ ਪਊ, ਕਿਵੇਂ ਸਾਡਾ ਅਭਿਆਸ ਚੱਲੂਗਾ, ਕਿਵੇਂ ਅਸੀਂ ਫਾਇਦਾ ਲੈ ਸਕਦੇ ਹਾਂ।
ਜੀ। ਬਿਲਕੁਲ ਬਿਲਕੁਲ। ਜੀ।
ਸੋ ਜਦੋਂ ਕੋਈ ਵਿਅਕਤੀ reiki ਸਿੱਖ ਲੈਂਦਾ ਨਾ, ਪ੍ਰੋਪਰ ਇਹਦੀ ਇਨੀਸ਼ੀਏਸ਼ਨ ਲੈ ਲੈਂਦਾ ਹੈ, ਸ਼ਕਤੀਪਾਤ ਲੈ ਲੈਂਦਾ ਹੈ, ਉਸ ਤੋਂ ਬਾਅਦ ਅਸੀਂ ਫੁੱਲ ਬਾਡੀ ਟਰੀਟਮੈਂਟ ਲਈ ਆਪਣੇ ਆਪ ਨੂੰ ਡੇਲੀ ਪੌਣੇ ਇੱਕ ਘੰਟੇ ਦਾ ਸਮਾਂ ਜਿਹੜਾ ਡੇਲੀ ਘੱਟੋ ਘੱਟ ਦੇਣਾ ਪੈਂਦਾ ਹੈ।
ਹਾਂਜੀ। ਜੀ। ਹੂੰ। ਪੰਤਾਲੀ ਮਿੰਟ।
ਪੰਤਾਲੀ ਮਿੰਟ ਲੈ ਲਓ।
ਜੀ।
ਉਹ ਪੰਤਾਲੀ ਮਿੰਟ ਦੇ ਵਿੱਚ ਫੁੱਲ ਬਾਡੀ ਟਰੀਟਮੈਂਟ ਦੀ ਇੱਕ ਟੈਕਨੀਕ ਹੈ। ਸਾਰੇ ਤੁਹਾਨੂੰ ਆਪਣੇ ਬਾਡੀ ਦੇ ਸਥਾਨਾਂ ਬਾਰੇ ਸਮਝ ਆ ਜੂਗੀ ਸਿੱਖਣ ਤੋਂ ਬਾਅਦ ਕਿ ਕਿਹੜੇ ਪੁਆਇੰਟ ਤੇ ਕਿੰਨਾ ਕਿੰਨਾ ਚਿਰ reiki ਦੇਣੀ ਚਾਹੀਦੀ ਹੈ, ਕਿੱਥੇ ਨਹੀਂ ਦੇਣੀ, ਜਾਂ ਕਿਵੇਂ reiki ਸਾਡੀ ਹੈਲਪ ਕਰਦੀ ਹੈ ਸਾਨੂੰ ਹੀਲ ਕਰਨ ਦੇ ਵਿੱਚ।
ਜੀ। ਓਕੇ। ਹੂੰ। ਜੀ।
ਇਹ ਸਾਰਾ ਤੁਹਾਡਾ ਟ੍ਰੇਨਿੰਗ ਦਾ ਹਿੱਸਾ ਹੈ।
ਜੀ।
ਮਤਲਬ ਜੇ ਤੁਸੀਂ ਰੈਗੂਲਰ ਅਭਿਆਸ ਦਾ ਸਮਾਂ ਲਾਓ ਤਾਂ ਪੌਣੇ ਇੱਕ ਘੰਟੇ ਦਾ ਲੱਗਦਾ ਹੈ।
ਜੀ। ਹੂੰ।
ਚੌਵੀ ਪੁਆਇੰਟ ਨੇ ਤੁਹਾਡੇ ਬਾਡੀ ਦੇ ਜਿਹੜੇ ਤੁਹਾਨੂੰ ਸਮਝਾਏ ਜਾਂਦੇ ਜੇ, ਉਹਨੂੰ ਫੁੱਲ ਬਾਡੀ ਟਰੀਟਮੈਂਟ ਕਹਿੰਦੇ ਆ।
ਜੀ।
ਉਹਨਾਂ ਹਰ ਪੁਆਇੰਟਸ ਦੇ ਉੱਪਰ ਥੋੜਾ ਥੋੜਾ ਸਮਾਂ ਦੇ ਕੇ ਅਸੀਂ reiki ਦੀ ਹੀਲਿੰਗ ਕਰਨੀ ਹੁੰਦੀ ਹੈ।
ਲਗਭਗ ਪੰਤਾਲੀ ਕੁ ਮਿੰਟ ਤੁਸੀਂ ਰੋਜ਼ ਹੀਲਿੰਗ ਕਰਨੀ ਹੈ।
ਹਾਂਜੀ, ਹੀਲਿੰਗ ਦਾ ਸਮਾਂ ਅਸੀਂ ਆਪਣੇ ਲਈ ਕੱਢਣਾ ਹੁੰਦਾ ਹੈ।
ਪੰਤਾਲੀ ਮਿੰਟ। ਜੀ।
ਭਾਵੇਂ ਹਾਂਜੀ ਭਾਵੇਂ ਕੋਈ ਫਸਟ ਲੈਵਲ ਸਿੱਖਿਆ, ਭਾਵੇਂ ਕੋਈ ਸੈਕੰਡ ਲੈਵਲ ਸਿੱਖੇ, ਉਹ ਡੇਲੀ ਅਭਿਆਸ ਦਾ ਇੱਕ ਪਾਰਟ ਹੁੰਦਾ ਹੈ।
ਜੀ। ਜੀ, ਔਰ ਇਹਦਾ ਕੋਈ ਖਾਸ ਸਮਾਂ ਵੀ ਹੈ ਕਿ ਅਸੀਂ ਸਵੇਰੇ ਕਰਨੀ ਹੈ ਜਾਂ ਸ਼ਾਮ ਨੂੰ ਕਰਨੀ ਹੈ, ਦੁਪਹਿਰ ਨੂੰ ਕਰਨੀ ਹੈ, ਜਾਂ ਕਿਸੇ ਵੇਲੇ ਵੀ ਕਰ ਸਕਦੇ ਹਾਂ ਅਸੀਂ?
ਵੇਖੋ ਜੀ, ਬਾਕੀ ਇਹ reiki ਦੀ ਇਹੋ ਹੀ ਖੂਬੀ ਹੈ ਕਿ ਤੁਸੀਂ ਇਹਨੂੰ ਆਪਣੇ ਸ਼ਡਿਊਲ ਦੇ ਹਿਸਾਬ ਨਾਲ, ਆਪਣੇ ਟਾਈਮ ਸਕੇਜੂਲ ਦੇ ਹਿਸਾਬ ਨਾਲ ਇਸ ਤੁਸੀਂ ਸਮਾਂ ਸੈੱਟ ਕਰ ਸਕਦੇ ਜੀ।
ਜੀ। ਅੱਛਾ।
ਤੁਸੀਂ ਚਾਹੋ ਤਾਂ ਸਵੇਰੇ ਉੱਠ ਕੇ ਕਰ ਸਕਦੇ ਹੋ, ਤੜਕੇ, ਦੁਪਹਿਰੇ ਤੁਹਾਡੇ ਕੋਲ ਸਮਾਂ ਹੈਗਾ, ਸ਼ਾਮੀ ਸਮਾਂ ਹੈਗਾ, ਰਾਤ ਨੂੰ ਸੌਣ ਤੋਂ ਪਹਿਲਾਂ ਤੁਹਾਡੇ ਕੋਲ ਸਮਾਂ ਹੈਗਾ ਹੈ, ਤੁਸੀਂ ਕਰ ਸਕਦੇ ਹੋ, ਅਭਿਆਸ ਇਹਦਾ ਕਰ ਸਕਦੇ ਹੋ।
ਅੱਛਾ। ਜੀ। ਔਰ ਇਹਦੀ ਕੋਈ ਖਾਸ ਜਗ੍ਹਾ ਰੱਖਣੀ ਪਊਗੀ ਕਿ ਘਰ 'ਚ ਇੱਕ ਕੋਈ ਖਾਸ ਕਮਰਾ ਹੋਵੇ ਜਾਂ ਕਿਸੇ ਸ਼ਾਂਤ ਜਗ੍ਹਾ 'ਤੇ ਅਸੀਂ ਕਰ ਸਕਦੇ ਹਾਂ?
ਨਹੀਂ, ਤੁਸੀਂ ਜਿੱਥੇ ਕੰਫਰਟਲੀ ਬੈਠ ਸਕਦੇ ਹੋ।
ਜਿੱਥੇ ਕੰਫਰਟੇਬਲ।
ਹਾਂ, ਬੇਸ਼ੱਕ ਦੀ ਤੁਸੀਂ ਬੈੱਡ ਤੇ ਬੈਠ ਕੇ ਕਰ ਲਓ, ਸੋਫੇ ਤੇ ਬਹਿ ਕੇ ਕਰ ਲਓ, ਚੇਅਰ ਤੇ ਬਹਿ ਕੇ ਕਰ ਲਓ।
ਜੀ। ਜੀ। ਜੀ।
ਤੁਹਾਡੇ ਬਾਹਰ ਕੋਠੀ ਦੇ ਜਾਂ ਘਰ ਦੇ ਬਾਹਰ ਕੋਈ ਲਾਨ ਹੈਗਾ ਆ, ਤੁਸੀਂ ਬਾਹਰ ਬਗੀਚੇ 'ਚ ਬਹਿ ਕੇ ਮੈਟ ਵਿਛਾ ਕੇ ਉੱਥੇ ਬਹਿ ਕੇ ਅਭਿਆਸ ਕਰਨਾ ਚਾਹੋ, ਕਰ ਸਕਦੇ।
ਜੀ, ਕੋਈ ਬਾਉਂਡੇਸ਼ਨ ਨਹੀਂ ਹੈ ਕਿ ਤੁਸੀਂ ਇੱਕ ਖਾਸ ਜਗ੍ਹਾ 'ਤੇ ਹੀ ਜਾਂ ਖਾਸ ਟਾਈਮ 'ਤੇ ਹੀ ਕਰਨੀ ਹੈ, ਇਹਨੂੰ ਜਦੋਂ ਮਰਜ਼ੀ ਆਪਾਂ ਆਰਾਮ ਨਾਲ ਕਰ ਸਕਦੇ ਹਾਂ।
ਜੀ ਜੀ ਬਿਲਕੁਲ ਬਿਲਕੁਲ, ਕਿਉਂਕਿ ਕਿਉਂਕਿ ਵੇਖੋ, ਬਾਉਂਡੇਸ਼ਨਸ ਦੇ ਵਿੱਚੋਂ ਕੱਢਣ ਦੀ ਟੈਕਨੀਕ ਦਾ ਨਾਂ ਹੀ reiki ਹੈ।
ਜੀ। ਜੀ ਬਿਲਕੁਲ।
ਕਿਉਂਕਿ ਬਾਉਂਡ ਜਦੋਂ ਬਾਉਂਡਰੀਜ਼ ਆ ਜਾਂਦੀਆਂ ਨਾ ਕਿ ਲਿਮਟਿਡ ਟਾਈਮ ਹੈ, ਕੋਈ ਖਾਸ ਜਗ੍ਹਾ ਹੈ ਕਿ ਸਾਨੂੰ ਉਸ ਇਹੋ ਜਿਹਾ ਮਾਹੌਲ ਹੀ ਚਾਹੀਦਾ ਹੈ, ਤਾਂ ਬਹੁਤ ਸਾਰੇ ਲੋਕਾਂ ਦਾ reiki ਦਾ ਅਭਿਆਸ ਰੁਕ ਜਾਂਦਾ ਹੈ ਜਾਂ reiki ਸਿੱਖਣ ਦੇ ਉਹਨਾਂ ਨੂੰ ਪ੍ਰੋਪਰ ਬੈਨੀਫਿਟ ਨਹੀਂ ਮਿਲਦੇ, ਕਿਉਂਕਿ ਮਾਈਂਡ ਦੇ ਵਿੱਚ ਇਹੀ ਬਲੌਕ ਨਹੀਂ ਕਿੰਨਾ ਚਿਰ ਨਿਕਲ ਪਾਉਂਦੇ ਕਿ ਕਿਹੜਾ ਸਮਾਂ ਰੱਖੀਏ, ਕਿਹੜੀ ਜਗ੍ਹਾ ਰੱਖੀਏ, ਕਿੱਧਰ ਨੂੰ ਮੂੰਹ ਕਰਕੇ ਬੈਠੀਏ, ਕਿੱਧਰ ਨੂੰ ਲਾਹ ਬੈਠੀਏ।
ਹਾਂਜੀ। ਰੁਕ ਜਾਂਦਾ, ਬਿਲਕੁਲ। ਜੀ ਜੀ। ਹੂੰ। ਬਿਲਕੁਲ।
ਬਸ ਸਿੰਪਲ ਹੈ ਕਿ ਜੋ ਸਿੱਖਿਆ ਹੈ ਉਹ ਆਪਣਾ ਆਰਾਮ ਨਾਲ ਬੈਠ ਕੇ ਇਹਦਾ ਅਭਿਆਸ ਕਰੋ।
ਹੂੰ।
ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਬਸ ਇਹ ਹੈ ਵੀ ਸਿਰਫ ਮੇਨ ਗੱਲ ਹੈ ਕਿ ਤੁਸੀਂ ਅਭਿਆਸ ਕਰਨਾ।
ਜੀ, ਠੀਕ ਹੈ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ। ਤੇ ਇੱਕ ਹੋਰ ਸਵਾਲ ਆ। ਹਾਂਜੀ ਡਾਕਟਰ ਸਾਹਿਬ, ਤੁਸੀਂ reiki ਅਭਿਆਸ ਦਾ ਸਮਾਂ ਵੀ ਦੱਸਤਾ, ਸਥਾਨ ਵੀ ਦੱਸਤਾ ਹੈ ਕਿ ਕੋਈ ਸਥਾਨ ਦੀ ਕੋਈ ਕੰਪਲਸਰੀ ਨਹੀਂ ਹੈਗਾ ਕਿ ਇੱਕ ਕਿਸੇ ਸਿਲੈਕਟਡ ਸਥਾਨ 'ਤੇ ਹੀ ਕਰਨਾ ਹੈਗਾ, ਤੁਸੀਂ ਕਿਸੇ ਜਗ੍ਹਾ 'ਤੇ ਵੀ ਕਰ ਸਕਦੇ ਹੋ। ਪਰ ਇਹਨੂੰ ਕਿੰਨੇ ਦਿਨ ਲਈ ਆਪਾਂ ਅਭਿਆਸ ਨੂੰ ਜਾਰੀ ਰੱਖਣਾ ਹੈ ਤਾਂ ਜੋ ਸਾਨੂੰ ਰਿਜ਼ਲਟ, ਨਤੀਜੇ ਮਿਲਣੇ ਸ਼ੁਰੂ ਹੋ ਜਾਣ?
ਜੀ, ਇਹ ਵੀ ਬਹੁਤ ਜ਼ਰੂਰੀ ਚੀਜ਼ ਹੈ ਜਾਣਨ ਲਈ ਦਰਸ਼ਕਾਂ ਦੇ ਵਾਸਤੇ ਕਿ ਬਹੁਤ ਸਾਰੇ ਜਿਹੜੇ reiki ਸਿੱਖੇ ਹੋਏ ਨਾ, ਉਹਨਾਂ ਦੇ ਮਾਈਂਡ 'ਚ ਇੱਕ ਬਲੌਕ ਹੋਇਆ, ਜਿਹੜੇ ਆਲਰੇਡੀ ਸਿੱਖੇ ਹੋਏ ਆ ਉਹ ਇੱਕੀ ਦਿਨ ਦੇ ਲਈ ਇਹਨੂੰ ਮੰਨ ਕੇ ਚੱਲਦੇ ਆ ਕਿ ਜੀ ਰੈਗੂਲਰ ਇੱਕੀ ਦਿਨ ਦਾ ਅਭਿਆਸ ਕਰਦੇ ਆ ਜਾਂ ਇੱਕੀ ਦਿਨ ਅਭਿਆਸ ਕੀਤਾ, ਉਸ ਤੋਂ ਬਾਅਦ ਆਪਣੀ ਪ੍ਰੈਕਟਿਸ ਨੂੰ ਉਹ ਰੋਕ ਦਿੰਦੇ ਆ।
ਜੀ। ਹਾਂਜੀ। ਜੀ। ਹੂੰ। ਅੱਛਾ।
ਪਰ ਜੋ ਮੇਰੇ ਵੱਲੋਂ ਮੈਸੇਜ ਹੈ ਸਾਰੇ ਦਰਸ਼ਕਾਂ ਨੂੰ, ਜਿਹੜੇ ਲੋਕ reiki ਸਿੱਖਣੀ ਚਾਹੁੰਦੇ ਆ ਜਾਂ ਸਿੱਖੇ ਨੇ, ਇਹਨੂੰ ਆਪਣੀ ਲਾਈਫ ਦਾ ਪਾਰਟ ਬਣਾਉਣਾ, ਇਹਨੂੰ ਲਾਈਫ ਟਾਈਮ ਪ੍ਰੈਕਟਿਸ ਦਾ ਪਾਰਟ ਬਣਾਉਣਾ ਹੈ।
ਜੀ। ਓਕੇ।
ਕਿਉਂਕਿ ਅਸੀਂ ਜਿਵੇਂ ਬਾਕੀ ਕੰਮ ਰੋਜ਼ਾਨਾ ਕਰਦੇ ਹਾਂ, ਰੋਜ਼ ਨਹਾਉਂਦੇ ਹਾਂ ਜਾਂ ਆਪਣੀ ਸਿਹਤ ਦੇ ਸਾਂਭ ਸੰਭਾਲ ਲਈ ਸੈਰ ਵਗੈਰਾ ਯੋਗਾ ਕਰਦੇ ਹਾਂ, ਸਾਨੂੰ ਪਤਾ ਹੈ ਕਿ ਅਗਰ ਅਸੀਂ ਡੇਲੀ ਕਰਾਂਗੇ ਤਾਂ ਹੀ ਫਾਇਦਾ ਹੈ।
ਹੂੰ। ਹੂੰ। ਜੀ।
ਸੋ reiki ਦਾ ਅਭਿਆਸ ਵੀ ਇਸੇ ਤਰ੍ਹਾਂ ਹੀ ਹੈ ਕਿ ਅਗਰ ਅਸੀਂ ਆਪਣੀ ਡੇਲੀ ਟਰੀਟਮੈਂਟ ਰੋਜ਼ ਕਰਾਂਗੇ ਤਾਂ ਇਨ ਫਿਊਚਰ ਵੀ ਅਸੀਂ ਆਉਣ ਵਾਲੀਆਂ ਪ੍ਰੋਬਲਮਸ ਤੋਂ ਜਿਹੜੀਆਂ ਬਾਡੀ ਦੇ ਵਿੱਚ ਆਉਂਦੀਆਂ ਨੇ, ਅਸੀਂ ਉਦੋਂ reiki ਦਾ ਅਭਿਆਸ ਕਰੀਏ ਦੀ ਬਜਾਏ ਅਸੀਂ ਇਹਨੂੰ ਆਪਣੇ ਲਾਈਫ ਦੇ ਡੇਲੀ ਪਾਰਟ ਦੇ ਪ੍ਰੈਕਟਿਸ ਦਾ ਪਾਰਟ ਬਣਾਈਏ ਤਾਂ ਜੋ ਅਸੀਂ ਇਨ ਫਿਊਚਰ ਵੀ ਇਹ ਪ੍ਰੋਬਲਮਸ ਤੋਂ ਬਚੇ ਰਹੀਏ।
ਜੀ ਬਿਲਕੁਲ। ਹੂੰ। ਹੂੰ। ਜੀ। ਹੂੰ। ਮਤਲਬ ਡੇਲੀ।
ਮਤਲਬ ਹਾਂ, ਕੋਈ ਇਹ ਨਹੀਂਗਾ ਕਿ ਇੱਕੀ ਦਿਨ ਜਾਂ ਸਵਾ ਮਹੀਨਾ ਜਾਂ ਦੋ ਮਹੀਨੇ ਕਰਨੀ ਹੈ, ਇਹਨੂੰ ਅਸੀਂ ਡੇਲੀ ਮਤਲਬ ਲਾਈਫ ਟਾਈਮ ਪ੍ਰੈਕਟਿਸ ਦਾ ਪਾਰਟ ਬਣਾਉਣਾ ਹੈ।
ਹੂੰ। ਹਾਂਜੀ। ਮਤਲਬ ਜਿੰਨੀ ਪ੍ਰੈਕਟਿਸ ਕਰਾਂਗੇ ਉਨਾ ਹੀ ਸਾਨੂੰ ਵੱਧ ਲਾਭ ਹੋਊਗਾ, ਵੱਧ ਲਾਭ ਹੋਊ।
ਬਿਲਕੁਲ, ਹਾਂ।
ਠੀਕ ਹੈ ਜੀ।
ਤੇ ਇਹ ਵੀ ਕੰਪਲਸ਼ਨ ਨਹੀਂ ਗੀ ਕਿ ਤੁਸੀਂ ਚੌਵੀ ਪੁਆਇੰਟ ਕਰ ਲਏ ਨੇ, ਪੌਣਾ ਘੰਟਾ ਲਾ ਲਿਆ ਹੈ ਤੇ ਇਸ ਤੋਂ ਵੱਧ ਨਹੀਂ ਕਰਨੀ।
ਹਾਂ।
ਤੁਸੀਂ ਉਹ ਰਿਪੀਟ ਵੀ ਕਰ ਸਕਦੇ ਹੋ, ਡਬਲ ਟਾਈਮ ਵੀ ਦੇ ਸਕਦੇ ਹੋ,
ਮਤਲਬ ਕਿਸੇ ਕੋਲ ਸਮਾਂ ਹੈ ਤੇ ਉਹ ਵੱਧ ਵੀ ਲਾ ਸਕਦਾ, ਪੰਤਾਲੀ ਮਿੰਟ ਤੋਂ ਵੱਧ ਵੀ ਸਮਾਂ ਦੇ ਸਕਦਾ।
ਵੱਧ ਸਮਾਂ ਦੇ ਸਕਦਾ ਹੈ। ਬਿਲਕੁਲ, ਵੱਧ ਸਮਾਂ ਦਊਗਾ ਤੇ ਹੋਰ ਜ਼ਿਆਦਾ ਬੈਨੀਫਿਟ ਲਊਗਾ।
ਜੀ। ਬਿਲਕੁਲ ਬਿਲਕੁਲ।
ਇਹਦੇ ਵਿੱਚ ਇਹ ਵੀ ਨਹੀਂ ਗਾ ਕਿ ਜਿਵੇਂ ਆਮ ਦਵਾਈ ਦੇ ਬਾਰੇ ਹੁੰਦਾ ਕਿ ਓਵਰਡੋਜ਼ ਹੋ ਗਈ ਹੈ ਜੀ ਜਾਂ ਘੱਟ ਵੱਧ ਹੋ ਜੇ।
ਹਾਂਜੀ। ਹਾਂਜੀ।
ਇਹਦੇ ਵਿੱਚ reiki ਦੀ ਇਹੋ ਹੀ ਤੇ ਬਿਊਟੀ ਹੈ ਕਿ ਇਹ ਕਦੀ ਵੀ ਓਵਰਡੋਜ਼ ਨਹੀਂ ਹੁੰਦੀ, ਕੋਈ ਸਾਈਡ ਇਫੈਕਟ ਨਹੀਂ ਹੁੰਦਾ ਤੇ ਕਦੇ ਵੀ ਤੁਹਾਡਾ ਇਹਦੇ ਨਾਲ ਨੁਕਸਾਨ ਨਹੀਂ ਹੁੰਦਾ।
ਹੂੰ। ਨੁਕਸਾਨ ਨਹੀਂ ਹੋਣਾ, ਬਿਲਕੁਲ।
ਸੋ ਇਹਨੇ ਤੁਹਾਡੀ ਬਾਡੀ ਨੂੰ ਹਮੇਸ਼ਾ ਪੋਜ਼ਿਟਿਵ ਹੀ ਦੇਣਾ ਹੈ। ਇਹਨੇ ਤੁਹਾਨੂੰ ਹੀਲ ਕਰਕੇ ਤੁਹਾਨੂੰ ਫਿਜ਼ੀਕਲ ਲੈਵਲ ਤੇ, ਮੈਂਟਲ ਲੈਵਲ ਤੇ ਤੇ ਸੋਲ ਲੈਵਲ ਤੇ ਰਿਲੈਕਸੇਸ਼ਨ ਦੇਣੀ ਹੈ, ਤੇ ਇਹ ਤਿੰਨੋਂ ਰਿਲੈਕਸੇਸ਼ਨਸ ਸੇਮ ਟਾਈਮ ਤੇ ਆਉਂਦੀਆਂ ਨੇ।
ਹੂੰ। ਜੀ। ਹੂੰ।
ਸੋ reiki ਦੀ ਬਿਊਟੀ ਇਹ ਹੈ ਵੀ ਤੁਸੀਂ ਇਹਨੂੰ ਜਦੋਂ ਮਰਜ਼ੀ, ਜਿੰਨਾ ਮਰਜ਼ੀ ਚਾਹੇ ਅਭਿਆਸ ਕਰਕੇ ਆਪਣਾ ਫਾਇਦਾ ਲੈ ਸਕਦੇ ਹੋ।
ਦਰਸ਼ਕਾਂ ਨੂੰ ਬੇਨਤੀ ਹੈ ਕਿ ਤੁਹਾਡੇ ਸਵਾਲਾਂ ਦੇ ਜਵਾਬ ਬਹੁਤ ਹੀ ਵਧੀਆ ਤਰੀਕੇ ਨਾਲ ਦੇ ਰਹੇ ਆ, ਤੇ ਕਿਰਪਾ ਇਸ ਪੋਡਕਾਸਟ ਨੂੰ ਸ਼ੇਅਰ ਜ਼ਰੂਰ ਕਰਨਾ ਆਪਣੇ ਦੋਸਤਾਂ ਨਾਲ, ਤਾਂ ਜੋ ਉਹ ਵੀ ਇਹਦਾ ਲਾਭ ਉਠਾ ਸਕਣ। ਹਾਂਜੀ ਡਾਕਟਰ ਸਾਹਿਬ, ਇੱਕ ਹੋਰ ਸਵਾਲ ਆ, ਜਿਵੇਂ ਕੁਝ ਦਰਸ਼ਕ ਕਹਿੰਦੇ ਆ ਕਿ ਸਾਨੂੰ reiki ਕਰਨ ਤੋਂ ਬਾਅਦ ਸਰੀਰ 'ਚ ਵੀਕਨੈਸ, ਕਮਜ਼ੋਰੀ ਮਹਿਸੂਸ ਹੁੰਦੀ ਆ, ਜਾਂ ਸਾਡੇ ਅੰਦਰ ਕੋਈ ਇੰਝ ਮਹਿਸੂਸ ਹੁੰਦਾ ਕਿ ਕੋਈ ਬਿਮਾਰੀ ਸਾਡੇ ਅੰਦਰ ਪੈਦਾ ਹੋ ਰਹੀ ਆ, ਉਹਦਾ ਕੀ ਕਾਰਨ ਆ?
ਹੂੰ ਹੂੰ
ਉਹ ਕੀ ਕਿਸ ਵਜ੍ਹਾ ਨਾਲ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਹਾਂਜੀ, ਇਹ ਬੜੇ ਲੋਕ ਨੇ ਜਿਹੜੇ ਇਹ ਸਵਾਲ ਮੈਨੂੰ ਵੀ ਉਹਨਾਂ ਨੇ ਪੁੱਛੇ ਨੇ, ਕਾਫੀ ਆਉਂਦੇ ਰਹਿੰਦੇ ਨੇ ਇਹ ਕੁਐਸਚਨ।
ਜੀ। ਜੀ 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 ਜੀ।
ਸੋ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਿੱਖੀ ਨਹੀਂ ਗੀ, ਜਿਹੜੇ ਮੀਡੀਆ ਤੋਂ ਵੇਖ ਕੇ ਪ੍ਰੈਕਟਿਸ ਕਰਦੇ ਆ, ਮਤਲਬ ਜਿਨ੍ਹਾਂ ਜਾਣਕਾਰੀ ਲੈ ਲਈ ਹੈ, ਵੇਖ ਕੇ ਉਹਨੂੰ ਆਪਣਾ ਅਭਿਆਸ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ। ਓਕੇ। ਹੂੰ। ਓਕੇ।
ਸੋ ਅਗਰ ਉਹ ਆਪਣੇ ਤੱਕ ਰੱਖਦੇ ਆ ਇਸ ਅਭਿਆਸ ਨੂੰ, ਤਾਂ ਫਿਰ ਵੀ ਹੋ ਸਕਦਾ ਹੈ ਕਿ ਉਹ ਕੁਝ ਹੱਦ ਤੱਕ ਆਪਣੇ ਆਪ ਨੂੰ ਟਰੀਟ ਕਰ ਲੈਂਦੇ ਆ, ਆਪਣਾ ਇਲਾਜ ਕਰ ਲੈਂਦੇ ਆ, ਪਰ ਜਦੋਂ ਉਹ ਬਿਨਾਂ ਸਿੱਖਣ ਤੋਂ, ਬਿਨਾਂ ਸ਼ਕਤੀਪਾਤ ਲਿਓ ਕਿਸੇ ਨੂੰ ਹੀਲਿੰਗ ਦਿੰਦੇ ਆ, ਕਿਸੇ ਦੇ ਕੋਲ ਬੈਠ ਕੇ ਇਹਨੂੰ ਐਨਰਜੀ ਦੇਣ ਲੱਗ ਪੈਂਦੇ, ਉਹ ਪਰਸਨ ਨੂੰ ਆਰਾਮ ਮਿਲਦਾ ਹੈ।
ਹੂੰ। ਹੂੰ। ਓਕੇ। ਹੂੰ। ਹੂੰ।
ਪਰ ਕੀ ਹੈ ਕਿ ਤੁਹਾਡੀ ਆਪਣੀ ਐਨਰਜੀ ਖਰਚ ਹੋ ਕੇ ਤੁਹਾਨੂੰ ਖੁਦ ਨੂੰ ਵੀਕਨੈਸ ਮਹਿਸੂਸ ਹੋਣ ਲੱਗ ਪੈਂਦੀ ਹੈ।
ਹੂੰ। ਅੱਛਾ।
ਕਿਉਂ ਵੀਕਨੈਸ ਮਹਿਸੂਸ ਹੁੰਦੀ ਹੈ? ਕਿਉਂਕਿ ਸਾਡੇ ਚੱਕਰਾਂ ਦੀ ਇੰਟਿਊਨਮੈਂਟ ਪ੍ਰੋਪਰ ਨਹੀਂ ਹੋਈ, ਉਹਨਾਂ ਦੀ ਐਕਟੀਵੇਸ਼ਨ ਉਸ ਲੈਵਲ ਤੇ ਨਹੀਂ ਗਈ, ਉਹ ਇੰਨੇ ਲੈਵਲ ਤੇ ਗਤੀਮਾਨ ਨਹੀਂ ਗਏ ਕਿ ਤੁਹਾਡੀ ਰਿਕੁਆਇਰਮੈਂਟ ਵੀ ਬਣੀ ਰਵੇ ਐਨਰਜੀ ਦੀ, ਤੁਹਾਡੀ ਤੁਹਾਡੀ ਨੀਡ ਵੀ ਪੂਰੀ ਹੁੰਦੀ ਰਹੇ ਐਨਰਜੀ ਦੀ ਤੇ ਦੂਸਰੇ ਨੂੰ ਵੀ ਆਰਾਮ ਮਿਲ ਜਾਵੇ।
ਹੂੰ। ਹੂੰ।
ਸੋ ਇਸੇ ਕਰਕੇ ਸਿੱਖਣ ਤੇ ਜ਼ੋਰ ਦਿੱਤਾ ਜਾਂਦਾ ਹੈ ਕਿ ਪ੍ਰੋਪਰ ਇਹਨੂੰ ਸਿੱਖੋ।
ਹੂੰ। ਓਕੇ।
ਠੀਕ ਹੈ, ਇਹ ਸਿਰਫ ਜਾਣਕਾਰੀਆਂ ਦੇ ਨਾਲ ਅਸੀਂ ਜਾਣ ਤੇ ਸਕਦੇ ਹਾਂ, ਪਰ ਜੇ ਇਹਨੂੰ ਸਹੀ ਇਹਦਾ ਲਾਭ ਲੈਣਾ, ਪ੍ਰੋਪਰ ਇਹਨੂੰ ਸਮਝ ਕੇ, ਸਿੱਖ ਕੇ। ਕੁਝ ਚੀਜ਼ਾਂ ਇਹਦੇ ਵਿੱਚ ਇਹੋ ਜਿਹੀਆਂ ਵੀ ਹੁੰਦੀਆਂ ਨੇ ਕਿ ਜਿਹੜੀਆਂ ਅਸੀਂ ਨਹੀਂ ਕਰਨੀਆਂ ਹੁੰਦੀਆਂ, ਪਰ ਅਸੀਂ ਇੱਧਰੋਂ ਉੱਧਰੋਂ ਜਾਣਕਾਰੀ ਇਕੱਠੀ ਕਰਕੇ ਅਸੀਂ ਆਪੇ ਹੀ ਅਭਿਆਸ ਕਰਨ ਲੱਗ ਪੈਂਦੇ ਹਾਂ, ਤੇ ਉਹਦੇ ਵਿੱਚ ਜ਼ਿਆਦਾ ਚਾਂਸ ਇਹੀ ਆ ਜਾਂਦੇ ਆ ਕਿ ਅਸੀਂ ਜਾਂ ਤਾਂ ਖੁਦ ਵੀਕ ਨੂੰ ਵੀਕ ਮਹਿਸੂਸ ਕਰਦੇ ਹਾਂ ਜਾਂ ਕਿਸੇ ਨੂੰ ਹੀਲਿੰਗ ਦਿੰਦੇ ਉਹ ਠੀਕ ਹੋ ਜਾਂਦਾ, ਤੇ ਉਸ ਤੋਂ ਬਾਅਦ ਸਾਨੂੰ ਲੱਗਦਾ ਹੈ ਕਿ ਸਾਡੀ ਐਨਰਜੀ ਇਹਨੇ ਸਾਰੀ ਖਿੱਚ ਲਈ।
ਹੂੰ। ਜੀ ਜੀ। ਹੂੰ। ਹੂੰ। ਓਕੇ।
ਸੋ ਆਪਣੀ ਐਨਰਜੀ ਨੂੰ ਵੀ ਕਿਵੇਂ ਸੇਫ ਰੱਖਣਾ ਹੈ, ਕਿਸੇ ਨੂੰ ਅਸੀਂ ਹੀਲ ਕਿਵੇਂ ਕਰਨਾ, ਇਹੋ ਹੀ ਤੇ ਸਿੱਖਣ ਵਾਲੀਆਂ ਸਾਰੀਆਂ ਚੀਜ਼ਾਂ ਨੇ।
ਓਕੇ ਜੀ, ਮਤਲਬ ਪਹਿਲਾਂ ਸਿੱਖਣਾ ਜ਼ਰੂਰੀ ਆ।
ਜੀ, ਸਿੱਖਣਾ ਜ਼ਰੂਰੀ ਹੈ, ਤੁਹਾਨੂੰ ਗਾਈਡੈਂਸ ਹੋਊਗੀ ਤਾਂ ਹੀ ਹੈ।
ਜੀ।
ਤੁਸੀਂ ਆਪਣੇ ਔਰੇ ਦੀ ਐਨਰਜੀ ਕਿਸੇ ਦੇ ਅੰਦਰ ਟ੍ਰਾਂਸਫਰ ਕਰ ਰਹੇ ਹੋ ਜਾਂ ਤੁਸੀਂ ਆਪਣੀ ਹੀਲਿੰਗ ਕਰ ਰਹੇ ਹੋ, ਤੁਸੀਂ ਮਿਹਨਤ ਤੇ ਕਰ ਰਹੇ ਹੋ, ਤੁਹਾਨੂੰ ਆਊਟਪੁੱਟ ਦੀ ਬਜਾਏ ਤੁਸੀਂ ਚੰਗੀ ਆਊਟਪੁੱਟ ਮਿਲਣ ਦੀ ਬਜਾਏ ਤੁਸੀਂ ਨੈਗੇਟਿਵ ਹੋ ਰਹੇ ਹੋ।
ਹੂੰ ਹੂੰ। ਜੀ। ਹੂੰ। ਜੀ।
ਉਹਦਾ ਇਹੀ ਇੱਕ ਕਾਰਨ ਹੈ ਕਿ ਬਿਨਾਂ ਸਿੱਖਣ ਤੋਂ, ਕਿਉਂਕਿ ਲੋਕ ਸਿੱਖਣਾ ਨਹੀਂ ਚਾਹੁੰਦੇ।
ਬਿਲਕੁਲ। ਜੀ।
ਕਿਉਂਕਿ ਅੱਗੇ ਆਪਾਂ ਪਿਛਲੇ ਸਮੇਂ 'ਚ ਕੀ ਹੁੰਦਾ ਸੀ ਕਿ ਅਗਿਆਨੀ ਲੋਕ ਗਿਆਨੀਆਂ ਨੂੰ ਲੱਭਦੇ ਹੁੰਦੇ ਸੀ ਕਿ ਸਾਨੂੰ ਕੋਈ ਗਿਆਨੀ ਲੱਭ ਜੇ, ਸਾਨੂੰ ਕੋਈ ਦੱਸੇ, ਰਾਹ ਦੱਸੇ।
ਜੀ। ਜੀ ਜੀ।
ਪਰ ਅੱਜ ਕੱਲ੍ਹ ਜਿਹੜੇ ਕੁਝ ਸਿਖਾ ਸਕਦੇ ਆ, ਜਿਨ੍ਹਾਂ ਨੂੰ ਕੁਝ ਨੌਲੇਜ ਆ, ਉਹ ਅਗਿਆਨੀਆਂ ਨੂੰ ਲੱਭਦੇ ਨੇ ਕਿ ਕੋਈ ਅਗਿਆਨੀ ਲੱਭ ਜਾਣ ਸਾਨੂੰ, ਕਿ ਅਸੀਂ ਉਹਨਾਂ ਨੂੰ ਕੁਝ ਦੇ ਸਕੀਏ, ਸਮਝਾ ਸਕੀਏ।
ਜੀ। ਜੀ। ਹੂੰ।
ਸੋ ਅੱਗੇ ਹਨੇਰਾ ਸੀ ਅਗਿਆਨਤਾ ਦਾ, ਅੱਜ ਹਨੇਰਾ ਹੈ ਗਿਆਨ ਦਾ, ਕਿਉਂਕਿ ਗਿਆਨ ਇੰਨਾ ਹੋ ਚੁੱਕਾ ਹੈ ਕਿ ਗਿਆਨ ਨੇ ਹੀ ਹਨੇਰਾ ਪਾ ਦਿੱਤਾ ਹੈ ਕਿ ਲੋਕਾਂ ਨੂੰ ਕਨਫਿਊਜ਼ ਕਰ ਦਿੱਤਾ ਹੈ ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਗਲਤ ਹੈ, ਆ ਕਰੀਏ ਕਿ ਨਾ ਕਰੀਏ।
ਜੀ। ਜੀ। ਬਿਲਕੁਲ ਜੀ, ਬਿਲਕੁਲ। ਕਿਹੜੀ ਗੱਲ, ਬਿਲਕੁਲ। ਸਾਨੂੰ ਚੂਜ਼ ਕਰਨਾ ਮੁਸ਼ਕਲ ਹੋ ਗਿਆ।
ਚੂਜ਼ ਕਰਨਾ ਮੁਸ਼ਕਲ ਹੋ ਜਾਂਦਾ ਹੈ।
ਜੀ।
ਪਰ ਲੋਕ ਇੱਧਰੋਂ ਉੱਧਰੋਂ ਜਾਣਕਾਰੀਆਂ ਇਕੱਠੀਆਂ ਕਰਕੇ ਅਭਿਆਸ ਪ੍ਰੈਕਟਿਸ ਕਰਦੇ ਰਹਿੰਦੇ ਆ।
ਜੀ।
ਮਤਲਬ ਸਿਰਫ ਇਹ ਨਹੀਂ ਕਿ reiki ਦੀ ਕਰਦੇ ਆ, ਕੋਈ ਕੁੰਡਲਨੀ ਜਗਾ ਰਿਹਾ ਹੈ, ਠੀਕ ਹੈ ਜੀ, ਕੋਈ ਸੱਤ ਚੱਕਰਾਂ ਨੂੰ ਸੱਤਾਂ ਦਿਨਾਂ ਦੇ ਵਿੱਚ ਖੋਲ੍ਹਣ ਦੀ ਗਰੰਟੀ ਦੇ ਰਿਹਾ ਵੀ ਮੈਂ ਤੁਹਾਨੂੰ ਇਸ ਤੁਹਾਡੇ ਸੱਤ ਚੱਕਰ ਸੱਤਾਂ ਦਿਨਾਂ 'ਚ ਖੋਲ੍ਹ ਦਿਆਂਗਾ ਤੇ ਤੁਸੀਂ ਆਹ ਅਭਿਆਸ ਕਰੋ, ਆਹ ਮਿਊਜ਼ਿਕ ਸੁਣੋ।
ਹਾਂਜੀ। ਜੀ ਜੀ ਜੀ। ਹੂੰ।
ਸੋ ਉਹਨਾਂ ਚੀਜ਼ਾਂ ਦੇ ਨਾਲ ਲੋਕਾਂ ਦੇ ਵਿੱਚ ਵਿਗਾੜ ਬੜੇ ਪੈ ਚੁੱਕੇ ਆ।
ਜੀ ਜੀ।
ਉਹ ਹੁਣ ਆਪਣੀ ਗਲਤੀ ਮੰਨਣ ਦੀ ਬਜਾਏ ਫਿਰ ਉਹ ਲੋਕ ਟੈਕਨੀਕ ਦੀ ਗਲਤੀ ਕੱਢਣ ਲੱਗ ਪੈਂਦੇ ਆ।
ਜੀ ਜੀ ਜੀ।
ਜਿਵੇਂ reiki ਬਾਰੇ ਗੱਲ ਕੀਤੀ ਕਿ ਜਦੋਂ ਅਸੀਂ reiki ਕਰਦੇ ਹਾਂ ਉਦੋਂ ਅਸੀਂ ਵੀਕ ਹੋ ਜਾਂਦੇ ਹਾਂ।
ਜੀ ਜੀ। ਬਿਲਕੁਲ।
ਪਰ reiki ਕਰਨ ਤੋਂ ਬਾਅਦ ਵੀਕ ਨਹੀਂ, reiki ਸਿੱਖਣ ਤੋਂ ਬਾਅਦ ਤੁਸੀਂ ਕਰੋਗੇ ਤਾਂ ਗਰੰਟੀ ਹੈ ਕਿ ਤੁਹਾਨੂੰ ਕਦੀ ਵੀਕਨੈਸ ਹੀ ਨਹੀਂ ਆਊਗੀ।
ਹਾਂ।
ਸਗੋਂ ਉਲਟਾ ਤੁਸੀਂ ਕਿਸੇ ਦਾ ਇਲਾਜ ਕਰੋਗੇ ਨਾ ਤੇ ਸੇਮ ਪਾਰਟ ਦੇ ਉੱਤੇ, ਸੇਮ ਚੱਕਰ ਦੇ ਉੱਪਰ ਤੁਹਾਨੂੰ ਵੀ ਹੀਲਿੰਗ ਮਿਲੂਗੀ।
ਹੂੰ।
ਮਤਲਬ ਦੂਸਰਾ ਵਿਅਕਤੀ ਵੀ ਤੰਦਰੁਸਤ ਹੋਊਗਾ ਤੇ ਤੁਹਾਨੂੰ ਵੀ ਤੰਦਰੁਸਤੀ ਦਾ ਅਹਿਸਾਸ ਹੋਊਗਾ, ਨਾ ਕਿ ਕਮਜ਼ੋਰੀ ਦਾ।
ਜੀ ਜੀ ਜੀ।
ਸੋ ਮੇਰੀ ਤੇ ਬੇਨਤੀ ਹੈ ਕਿ ਕੋਈ ਵੀ ਟੈਕਨੀਕ ਸਿੱਖਦੇ ਹੋ ਫੇਰ ਹੀ ਉਹਦਾ ਲਾਭ ਲੈ ਸਕਦੇ ਹੋ।
ਹੂੰ।
ਇੱਧਰ ਉੱਧਰ ਦੀਆਂ ਇਨਫੋਰਮੇਸ਼ਨਸ, ਜਾਣਕਾਰੀਆਂ ਲੈ ਕੇ ਅਸੀਂ ਆਪਣਾ ਸਮਾਂ ਵੀ ਖਰਾਬ ਕਰਦੇ ਹਾਂ ਤੇ ਉਸ ਟੈਕਨੀਕ ਬਾਰੇ ਵੀ ਨੈਗੇਟਿਵਿਟੀ ਫੈਲਦੀ ਹੈ।
ਹੂੰ। ਹੂੰ। ਸਿਹਤ ਵੀ ਖਰਾਬ ਕਰਦੇ ਆ।
ਸੋ ਹਰ ਇੱਕ ਚੀਜ਼ ਨੂੰ ਪ੍ਰੋਪਰ ਸਿੱਖਣ ਦੀ ਲੋੜ ਹੈ।
ਬਿਲਕੁਲ ਬਿਲਕੁਲ। ਜੀ, ਦਰਸ਼ਕਾਂ ਨੂੰ ਬੇਨਤੀ ਹੈ ਕਿ ਕੋਈ ਵੀ ਕੋਈ ਵੀ ਚੀਜ਼ ਆ, ਉਹਦੇ ਬਾਰੇ ਅਧੂਰੀ ਜਾਣਕਾਰੀ ਰੱਖੋਗੇ ਤਾਂ ਉਹਦਾ ਲਾਭ ਘੱਟ, ਨੁਕਸਾਨ ਹੀ ਜ਼ਿਆਦਾ ਹੋਏਗਾ।
ਜੀ
ਇਸ ਲਈ reiki ਆ, ਇਹਨੂੰ ਪਹਿਲਾਂ ਸਿੱਖੋ, ਸਮਝੋ, ਫਿਰ ਕਰੋ। ਜੀ, ਅੱਗੇ ਸਵਾਲ ਹੈ ਜੀ ਮੇਰਾ। ਕਈ ਲੋਕ ਨੇ ਜਿਨ੍ਹਾਂ ਨੇ reiki ਸਿੱਖੀ ਹੋਈ ਆ ਔਰ ਕਈ ਡਿਗਰੀਆਂ ਵੀ ਹਾਸਲ ਕੀਤੀਆਂ, ਪਰ ਉਹ ਸਹੀ ਤਰੀਕੇ ਨਾਲ ਉਹਨੂੰ ਸਮਝ ਨਹੀਂ ਪਾਏ ਜਾਂ ਉਹਨੂੰ ਕਰ ਨਹੀਂ ਪਾ ਰਹੇ। ਕੀ ਤੁਸੀਂ ਉਹਨਾਂ ਦੇ ਰਿਪੀਟ ਸੈਮੀਨਾਰ ਲਵਾਉਂਦੇ ਹੋ ਜਾਂ ਲਵਾ ਸਕਦੇ ਹੋ? ਉਹਦਾ ਕੀ ਹੱਲ ਹੋ ਸਕਦਾ ਹੈ?
ਜੀ ਇਹ ਕਾਫੀ ਜਿਹੜੇ ਨੇ ਪਰਸਨ ਇਹੋ ਜਿਹੇ ਹੈਗੇ ਜਿਨ੍ਹਾਂ reiki ਸਿੱਖੀ ਹੈ, ਪਰ ਉਹ ਉਸ ਕਨਸੈਪਟ ਨੂੰ ਪ੍ਰੋਪਰ ਸਮਝ ਨਹੀਂ ਪਾਏ, ਕਿਉਂਕਿ ਵੇਖੋ ਮਨੀ ਗੇਮ ਚੱਲ ਰਹੀ ਹੈ।
ਜੀ ਜੀ। ਬਿਲਕੁਲ। ਹਾਂਜੀ।
ਕਿਉਂਕਿ ਕੀ ਹੁੰਦਾ ਹੈ ਕਿ ਉਹ ਪੈਕੇਜ ਪ੍ਰੋਪਰ ਇਕੱਠ ਦਿੱਤਾ ਇਹਨਾਂ ਦੇ ਵੀ ਆਹ ਸਾਰੇ ਪੰਜ ਦੇ ਪੰਜ ਲੈਵਲ ਤੁਹਾਨੂੰ ਦਿੱਤੇ ਜਾਣਗੇ।
ਜੀ।
ਜਿਵੇਂ ਆਪਾਂ ਲਾਸਟ ਪੋਡਕਾਸਟ ਦੇ ਵਿੱਚ ਵੀ ਗੱਲ ਕੀਤੀ reiki ਲੈਵਲਸ ਦੀ ਕਿ level first, second, third, fourth and fifth level ਹੁੰਦੇ ਨੇ।
ਹੂੰ। ਜੀ ਬਿਲਕੁਲ।
ਹੁਣ ਉਹ ਜ਼ਿਆਦਾਤਰ ਲੋਕਾਂ ਦੀ ਫੋਕਸਿੰਗ ਸਿਰਫ ਲੈਵਲ ਤੱਕ ਚੱਲ ਜਾਂਦੀ ਹੈ, ਲਰਨਿੰਗ ਤੱਕ ਨਹੀਂ ਜਾਂਦੀ ਕਿ ਲੈਵਲ ਲੈ ਲਈਏ ਅਸੀਂ ਫਟਾਫਟ reiki ਮਾਸਟਰ ਜਾਂ ਗ੍ਰੈਂਡ reiki ਮਾਸਟਰ ਬਣ ਜਾਈਏ ਤਾਂ ਕਿ ਅਸੀਂ ਲੋਕਾਂ ਨੂੰ ਟੀਚ ਕਰੀਏ ਤੇ ਮਨੀ ਅਰਨਿੰਗ ਕਰੀਏ।
ਹੂੰ। ਜੀ। ਹੂੰ। ਹੂੰ।
ਹਾਂ, ਉਹ ਗੱਲ ਠੀਕ ਹੈ, ਚਲੋ ਤੁਸੀਂ ਅਰਨਿੰਗ ਕਰਨਾ ਚਾਹੁੰਦੇ ਹੋ, ਪਰ ਤੁਹਾਡੀ ਖੁਦ ਦੀ ਪ੍ਰੈਕਟਿਸ, ਤੁਹਾਨੂੰ ਖੁਦ ਨੂੰ ਨੌਲੇਜ ਹੋਣੀ ਚਾਹੀਦੀ ਹੈ।
ਹੂੰ। ਹੂੰ। ਬਿਲਕੁਲ।
ਵੇਖੋ ਮੇਰਾ, ਚਲੋ ਹੁਣ ਅੱਜ ਆਪਾਂ reiki podcast ਤੇ ਗੱਲ ਕਰ ਰਹੇ ਹਾਂ, ਮੇਰਾ ਐਕਸਪੀਰੀਅੰਸ ਘੱਟੋ ਘੱਟ ਪੰਦਰਾਂ ਸਾਲ ਦਾ ਹੈ। ਪੰਦਰਾਂ ਸਾਲ ਹੋ ਗਏ ਨੇ ਮੈਨੂੰ reiki ਟੀਚ ਕਰਦੇ ਆ, ਖੁਦ ਆਪਣਾ ਅਭਿਆਸ ਵੀ ਕਰਦੇ ਆ।
ਅੱਛਾ। ਜੀ।
ਸੋ ਅਗਰ ਅਸੀਂ ਇਹ ਚਾਹੀਏ ਕਿ ਅਸੀਂ ਅੱਜ ਪੰਦਰਾਂ ਦਿਨਾਂ ਜਾਂ ਹਫ਼ਤੇ ਜਾਂ ਮਹੀਨੇ ਦੇ ਵਿੱਚ ਅਸੀਂ ਫਟਾਫਟ ਪੰਜ ਲੈਵਲ ਸਿੱਖ ਕੇ ਤੇ ਫਟਾਫਟ ਟੀਚ ਕਰਨ ਲੱਗ ਪਈਏ, ਤੇ ਮੇਰਾ ਖਿਆਲ ਜਿਹਨੂੰ ਸਿਖਾਓਗੇ ਉਹਨੂੰ ਵੀ ਕੁਝ ਨਹੀਂ ਪਤਾ ਲੱਗਣਾ ਤੇ ਤੁਹਾਨੂੰ ਵੀ ਕੁਝ ਪਤਾ ਨਹੀਂ ਲੱਗਾ, ਕਿਉਂਕਿ ਤੁਸੀਂ ਅਭਿਆਸ ਨਹੀਂ ਕੀਤਾ।
ਜੀ। ਜੀ। ਜੀ ਬਿਲਕੁਲ। ਜੀ।
ਸੋ ਪ੍ਰੋਪਰ ਜਿਹੜਾ ਸਿਸਟਮ ਜਦੋਂ ਤੁਸੀਂ ਸਿੱਖਦੇ ਹੋ ਨਾ, ਜਦੋਂ ਤੁਹਾਨੂੰ ਟਾਈਮ ਮਿਲਦਾ ਹੈ, ਤੁਸੀਂ ਜਿਹੜੇ ਆਨਲਾਈਨ reiki ਸਿੱਖੇ ਪ੍ਰੋਪਰ ਟਾਈਮ ਦੇ ਕੇ, ਉਹਨਾਂ ਨੂੰ ਨਹੀਂ ਇਹੋ ਜਿਹੇ ਲੋਕਾਂ ਦੇ ਵਿੱਚ ਕਾਊਂਟ ਕਰ ਸਕਦੇ ਕਿ ਅਸੀਂ reiki ਸਿੱਖੀ ਹੈ, ਸਾਨੂੰ ਸਮਝ ਨਹੀਂ ਲੱਗੀ।
ਹੂੰ। ਹੂੰ। ਜੀ।
ਠੀਕ ਹੈ, ਮੈਂ ਅਸਲ ਇਹਦੇ ਵਿੱਚ ਇਹ ਆ ਕਿ ਜਦੋਂ ਤੁਸੀਂ ਪ੍ਰੋਪਰ ਟਾਈਮ ਤੁਹਾਨੂੰ ਕੋਈ ਦਿੰਦਾ ਹੈ, ਚਾਰ ਪੰਜ ਘੰਟੇ ਦਾ ਸੈਸ਼ਨ ਲੱਗਦਾ ਹੈ, ਚਾਰ ਪੰਜ ਘੰਟੇ ਦੇ ਸੈਸ਼ਨ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਬੇਸਿਕ ਕਲੀਅਰ ਹੋਣੀਆਂ ਚਾਹੀਦੀਆਂ ਨੇ ਤੇ ਹੋ ਵੀ ਜਾਂਦੀਆਂ ਨੇ।
ਜੀ। ਜੀ।
ਪਰ ਜਿੰਨਾ ਚਿਰ ਉਹ ਆਪਾਂ ਨੂੰ ਟਾਈਮ ਨਹੀਂ ਮਿਲਦਾ, ਸਾਡੇ ਮਨ ਦੇ ਸਵਾਲ ਅੱਧੇ ਅਧੂਰੇ ਰਹਿ ਜਾਂਦੇ ਆ।
ਜੀ।
ਕੀ ਹੁੰਦਾ ਹੈ ਕਿ ਥੋੜ੍ਹੀ ਜਿਹੀ ਫੀਸ ਲੈ ਕੇ ਤੁਸੀਂ ਕੈਮਰੇ ਦੇ ਸਾਹਮਣੇ ਆਓ, ਆ ਮੇਰੀ ਵੀਡੀਓ ਵੇਖ ਲਓ ਤੇ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਮੇਰੇ ਕੋਲ ਇਨੀਸ਼ੀਏਸ਼ਨ ਲਓ ਤੇ ਫੀਸ ਪੇ ਕਰੋ ਤੇ ਪ੍ਰੈਕਟਿਸ ਕਰੋ।
ਹੂੰ ਹੂੰ
ਹੁਣ ਉਹ ਜਿਹੜੇ ਸਵਾਲ ਫੇਸ ਟੂ ਫੇਸ ਬਹਿ ਕੇ ਕੈਮਰੇ ਤੇ ਜਾਂ ਆਫਲਾਈਨ ਬਹਿ ਕੇ ਕਲੀਅਰ ਹੋਣੇ ਸੀ, ਉਹ ਨਹੀਂ ਹੋਏ।
ਨਹੀਂ ਹੋਏ, ਬਿਲਕੁਲ।
ਸੋ ਇਸ ਕਰਕੇ ਉਹਨਾਂ ਨੂੰ ਜਿਹੜੀਆਂ ਪ੍ਰੈਕਟਿਸ ਦੇ ਦੌਰਾਨ ਪਰੇਸ਼ਾਨੀਆਂ ਆਉਂਦੀਆਂ ਨੇ, ਐਕਸਪੀਰੀਅੰਸ ਹੁੰਦੇ ਨੇ ਜਾਂ ਕੋਈ ਸਵਾਲ ਆਉਂਦੇ ਨੇ ਕਿ ਆਹ ਅਭਿਆਸ ਕਿਵੇਂ ਕਰੀਏ ਜਾਂ ਇਸ ਬਿਮਾਰੀ ਵਾਸਤੇ ਕਿਵੇਂ ਇਲਾਜ ਕਰੀਏ, ਕਿਸ ਕਿਸ ਜਗ੍ਹਾ ਤੇ reiki ਦਈਏ, ਉਹ ਗੱਲਾਂ ਮਨ ਦੇ ਵਿੱਚ ਅਧੂਰੀਆਂ ਬਲੌਕ ਬਣ ਕੇ ਰਹਿ ਜਾਂਦੀਆਂ ਨੇ, ਜਿਹਦਾ ਕਰਕੇ ਸਿੱਖਣ ਤੋਂ ਬਾਅਦ ਵੀ ਲੋਕ ਗਰੋ ਨਹੀਂ ਕਰ ਪਾਉਂਦੇ, ਇਸ ਵਿੱਦਿਆ ਦਾ ਪੂਰਾ ਫਾਇਦਾ ਨਹੀਂ ਲੈ ਪਾਉਂਦੇ।
ਹੂੰ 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 ਜੀ। ਜੀ। ਨਹੀਂ ਲੱਭਾ, ਬਿਲਕੁਲ।
ਸੋ ਪ੍ਰੋਪਰ ਸੈਸ਼ਨ ਲੈਣਾ ਪੈਂਦਾ ਹੈ ਇਹਦਾ, ਪ੍ਰੋਪਰ ਟਾਈਮ ਦਊਗਾ ਕੋਈ ਸਿਖਾਉਣ ਵਾਲਾ, ਸਿੱਖਣ ਵਾਲਾ ਵੀ ਸਿੱਖਣ ਦੀ ਭਾਵਨਾ ਨਾਲ ਟਾਈਮ ਦਵੇ ਤਾਂ ਫਿਰ ਨਾਲ ਦੀ ਨਾਲ ਉਹਦੀ ਕੰਟੀਨਿਊਟੀ ਬਣਦੀ ਜਾਂਦੀ ਹੈ ਪ੍ਰੈਕਟਿਸ ਦੀ ਵੀ ਤੇ ਸਵਾਲ ਵੀ ਕਲੀਅਰ ਹੁੰਦੇ ਜਾਂਦੇ ਆ।
ਜੀ। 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 ਹੁਣ ਤੁਸੀਂ ਇਹਨਾਂ ਦਰਸ਼ਕਾਂ ਨੂੰ ਜਾਂ ਇਹਨਾਂ ਲੋਕਾਂ ਨੂੰ ਆਪ ਜਿਵੇਂ ਜਿਨ੍ਹਾਂ ਨੇ ਆਲਰੇਡੀ ਡਿਗਰੀਆਂ ਕੀਤੀਆਂ ਹੀ ਆ, ਉਹਨਾਂ ਨੂੰ ਫਿਰ ਰਿਪੀਟ ਜੇ ਤੁਹਾਡੇ ਨਾਲ ਸੰਪਰਕ ਕਰਨ ਤੇ ਤੁਸੀਂ ਰਿਪੀਟ ਸੈਮੀਨਾਰ ਲਵਾ ਲਵਾਓਗੇ ਉਹਨਾਂ ਨੂੰ ਜਾਂ ਕੀ ਉਹਨਾਂ ਨੂੰ ਇਨਫੋਰਮੇਸ਼ਨ ਦਿਓਗੇ?
ਜੀ ਜੀ ਵੇਖੋ, ਜੋ ਮੇਰਾ ਸਿਸਟਮ ਹੈ ਸਿਖਾਉਣ ਦਾ, ਪਹਿਲਾਂ ਮੈਂ ਇਹ ਦੱਸ ਦਿਆਂ ਕਿ ਜੋ ਮੇਰਾ ਸਿਸਟਮ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਵੀ ਲਰਨਰ ਹੈ, ਸਿੱਖਿਆਰਥੀ ਹੈ, reiki ਸਿੱਖਣ ਵਾਲਾ, ਉਹ one to one video call ਤੇ ਆਵੇ।
ਜੀ ਜੀ। ਓਕੇ।
ਚਾਰ ਤੋਂ ਪੰਜ ਘੰਟੇ ਰੈਗੂਲਰ ਉਹਨੂੰ ਟਾਈਮ ਮਿਲਦਾ ਹੈ।
ਜੀ।
ਜਿਹੜੇ ਆਲਰੇਡੀ ਪਿਛਲੇ ਪੋਡਕਾਸਟ ਤੋਂ ਬਾਅਦ ਆਨਲਾਈਨ ਸਿੱਖ ਚੁੱਕੇ ਆ, ਉਹ ਉਹਨਾਂ ਨੇ ਇਹ ਗੱਲ ਮਹਿਸੂਸ ਕੀਤੀ ਹੈ ਕਿ ਹਾਂ ਵਾਕਈ ਸਾਨੂੰ ਤੁਸੀਂ ਪ੍ਰੋਪਰ ਸਹੀ ਟਾਈਮ ਦੇ ਕੇ ਸਾਨੂੰ ਗਾਈਡ ਕੀਤਾ ਹੈ।
ਜੀ। ਜੀ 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 ਜੀ।
ਠੀਕ ਹੈ ਜੀ। ਸੋ ਅਗਰ ਜਿਨ੍ਹਾਂ ਨੇ ਰਿਪੀਟ ਲਾਉਣਾ ਹੈ, ਉਹਨਾਂ ਦੀ ਇਨੀਸ਼ੀਏਸ਼ਨ ਦੁਬਾਰਾ ਕਰਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਨੀਸ਼ੀਏਸ਼ਨ ਦੁਬਾਰਾ ਬਾਰ-ਬਾਰ ਕਰਨ ਦੀ ਲੋੜ ਨਹੀਂ ਹੁੰਦੀ, ਪਰ ਉਹਨਾਂ ਨੂੰ ਨੌਲੇਜ ਦੀ ਲੋੜ ਹੈ।
ਜੀ। ਜੀ।
ਉਹਨਾਂ ਦੇ ਮਨ ਦੇ ਕੁਐਸਚਨ ਅਗਰ ਉਹ ਕਲੀਅਰ ਕਰਨਾ ਚਾਹਣ ਤਾਂ ਉਹ ਰਿਪੀਟ ਸੈਮੀਨਾਰ ਲੈ ਸਕਦੇ ਆ।
ਹੂੰ ਲੈ ਸਕਦੇ, ਠੀਕ ਹੈ।
ਠੀਕ ਹੈ, ਜੋ ਆਪਣਾ ਉਹਨੂੰ ਉਹ ਆਪਣੇ ਸਾਰੇ ਮਨ ਦੇ ਸਵਾਲ ਜਾਂ ਪ੍ਰੈਕਟਿਸ ਦਾ ਅਭਿਆਸ, ਪ੍ਰੈਕਟਿਸ ਕਿਵੇਂ ਕਰੀਏ, ਉਹ ਸਾਰੀਆਂ ਚੀਜ਼ਾਂ ਪੁੱਛ ਕੇ ਆਪਣੇ ਬਲੌਕ ਕਲੀਅਰ ਕਰਕੇ ਅੱਗੇ ਵਧਣ ਤਾਂ ਜੋ ਉਹਨਾਂ ਨੂੰ ਇਸ ਚੀਜ਼ ਦਾ ਵੱਧ ਤੋਂ ਵੱਧ ਫਾਇਦਾ ਮਿਲੇ।
ਹੂੰ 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 ਜੀ।
ਠੀਕ ਹੈ ਜੀ।
ਮੇਰੀ ਦਰਸ਼ਕਾਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਇੱਕ ਵਾਰੀ ਸੰਪਰਕ ਕਰੋ। ਜੇ ਤੁਹਾਡੇ ਕੋਈ ਪਰਸਨਲ ਸਵਾਲ ਨੇ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਜੇ, ਇਹਨਾਂ ਨਾਲ ਸੰਪਰਕ ਕਰ ਸਕਦੇ ਜੇ ਅਤੇ ਡਾਇਰੈਕਟ ਟਾਈਮ ਲੈ ਕੇ ਕਾਉਂਸਲਿੰਗ ਕਰ ਸਕਦੇ ਜੇ। ਜੀ, ਅੱਗੇ ਇੱਕ ਸਵਾਲ ਹੈ ਮੇਰਾ, ਕੀ reiki ਦੇ ਨਾਲ ਅਸੀਂ ਆਪਣੇ ਸ਼ਕਤੀ ਚੱਕਰਾਂ ਦਾ, ਜਿਨ੍ਹਾਂ ਨੂੰ ਸੱਤ ਚੱਕਰ ਕਿਹਾ ਜਾਂਦਾ ਹੈ, ਉਹਨਾਂ ਦਾ ਹੀ ਇਲਾਜ ਕੀਤਾ ਜਾਂਦਾ ਹੈ ਜਾਂ ਕੋਈ ਹੋਰ ਵੀ ਤਰੀਕਾ ਜਾਂ ਹੋਰ ਵੀ ਵਿਧੀ ਹੈਗੀ ਹੈ ਜਿਹਦੇ ਨਾਲ ਆਪਾਂ ਬਿਮਾਰੀ ਨੂੰ ਛੇਤੀ ਠੀਕ ਕਰ ਸਕਦੇ ਹਾਂ?
ਵੇਖੋ, ਸਾਰੇ ਲੋਕ ਮੀਡੀਆ ਨਾਲ ਜੁੜੇ ਨੇ, ਸ਼ਕਤੀ ਚੱਕਰਾਂ ਬਾਰੇ, ਸਾਡੇ ਸੂਖਮ ਸਰੀਰ ਦੇ ਜਿਹੜੇ ਸੱਤ ਚੱਕਰ ਨੇ, ਕਾਫੀ ਲੋਕ ਜਾਣਦੇ ਨੇ ਉਹਨਾਂ ਬਾਰੇ ਕਿ ਸਾਡੇ ਸਰੀਰ ਦੇ ਪੰਜ ਐਲੀਮੈਂਟ ਕਿਹੜੇ ਨੇ, ਧਰਤੀ, ਪਾਣੀ, ਅੱਗ, ਹਵਾ, ਆਕਾਸ਼।
ਜੀ। ਜੀ, ਕਾਫੀ ਲੋਕ ਜਾਣਦੇ, ਬਿਲਕੁਲ।
ਠੀਕ ਹੈ ਜੀ, ਸਾਡਾ ਔਰਾ ਹੈ, ਸਾਡਾ ਪ੍ਰਾਣ ਸਰੀਰ, ਕਾਫੀ ਲੋਕ ਇਸ ਚੀਜ਼ ਦੀ ਨੌਲੇਜ ਰੱਖਦੇ ਨੇ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ।
ਸੋ ਜਦੋਂ ਅਸੀਂ ਆਪਣਾ ਇਲਾਜ ਕਰਦੇ ਹਾਂ ਨਾ, ਬੇਸਿਕ ਤੇ ਹੈਗੇ ਸੈਂਟਰ ਪੁਆਇੰਟ ਨੇ ਸਾਡੇ ਇਸ ਔਰ ਸੂਖਮ ਸਰੀਰ ਦੇ ਸੱਤ ਚੱਕਰ, ਇਹਨੂੰ ਸੈਂਟਰ ਪੁਆਇੰਟ ਕਹਿ ਲਓ, ਚੱਕਰ ਕਹਿ ਲਓ, ਸਾਡੇ ਸੱਤ ਸਥਾਨ ਕਹਿ ਲਓ, ਸੱਤ ਮੰਜ਼ਲਾਂ ਕਹਿ ਲਓ, ਸੈਵਨ ਹਾਊਸਸ ਕਹਿ ਲਓ।
ਹੂੰ। ਜੀ। ਜੀ। ਹੂੰ।
ਸੋ ਇਹ ਜਿਹੜੇ ਸਾਡੇ ਸ਼ਕਤੀ ਚੱਕਰ ਨੇ, ਇਹ ਸਾਡੇ ਪੂਰੇ ਪ੍ਰਾਣ ਸਰੀਰ ਨੂੰ ਕੰਟਰੋਲ ਕਰਦੇ ਨੇ।
ਜੀ।
ਪਰ ਸਿਰਫ ਇਹਨਾਂ ਦੇ ਉੱਤੇ, ਇਕੱਲੀ ਇਹਨਾਂ ਦੇ ਉੱਤੇ reiki ਕਰਨ ਨਾਲ ਸਾਡੇ ਕਈ ਪ੍ਰੋਬਲਮ ਜਿਹੜੀਆਂ ਡਿਜ਼ੀਜ਼ ਨੇ, ਭਾਵੇਂ ਮੈਂਟਲੀ ਹੈ, ਭਾਵੇਂ ਉਹ ਮਾਨਸਿਕ ਹੈ, ਭਾਵੇਂ ਉਹ ਭਾਵੇਂ ਸਰੀਰਕ ਨੇ, ਭਾਵੇਂ ਉਹ ਮਾਨਸਿਕ ਨੇ, ਚੱਕਰਾਂ ਨੂੰ ਤੇ ਹੀਲ ਕਰਨਾ ਹੀ ਹੈ।
ਹੂੰ। ਹੂੰ।
ਪਰ ਫੁੱਲ ਬਾਡੀ ਟ੍ਰੀਟਮੈਂਟ, ਜਿਵੇਂ ਤੁਹਾਨੂੰ ਮੈਂ ਦੱਸਿਆ, ਇੱਕ ਤੇ ਫੁੱਲ ਬਾਡੀ ਟ੍ਰੀਟਮੈਂਟ ਹੁੰਦਾ ਹੈ ਕਿ ਚੱਕਰ ਨਾਲ ਜੁੜੀ ਹੋਈ ਉਸ ਬਿਮਾਰੀ ਦੀ ਜੜ ਹੋ ਸਕਦਾ ਤੁਹਾਡੇ ਕਿਸੇ ਬਾਡੀ ਪਾਰਟ ਦੇ ਕਿਸੇ ਹੋਰ ਜਗ੍ਹਾ ਤੇ ਪਈ ਹੋਵੇ।
ਜੀ। ਹੂੰ। ਹੂੰ।
ਸੋ ਚੱਕਰ ਦੀ ਹੀਲਿੰਗ ਤੇ ਕਰਦੇ ਆ, ਫੁੱਲ ਬਾਡੀ ਟ੍ਰੀਟਮੈਂਟ ਦੇ ਦੌਰਾਨ ਸਾਡੀ ਪੂਰੀ ਬਾਡੀ ਦੀ ਜਿਵੇਂ ਕਲੈਂਜ਼ਿੰਗ ਹੋ ਜਾਂਦੀ ਹੈ, ਸਫਾਈ ਹੋ ਜਾਂਦੀ ਹੈ, ਚੱਕਰਾਸ ਦੀ ਕਲੈਂਜ਼ਿੰਗ ਵੀ ਹੋ ਜਾਂਦੀ ਹੈ ਤੇ ਬਾਕੀ ਬਾਡੀ ਪਾਰਟਸ ਦੀ ਵੀ ਕਲੈਂਜ਼ਿੰਗ ਹੋ ਜਾਂਦੀ ਹੈ, ਜਿਵੇਂ ਹੀਲਿੰਗ ਹੋ ਜਾਂਦੀ ਹੈ।
ਹੂੰ। ਹੀਲਿੰਗ, ਠੀਕ ਹੈ ਜੀ।
ਜਦੋਂ ਤੁਸੀਂ reiki ਦਾ ਅਭਿਆਸ ਕਰਦੇ ਹੋ, ਇਹਦੇ ਨਾਲ ਨਾਲ ਤੁਸੀਂ ਮੈਡੀਟੇਸ਼ਨ ਨਾਲ ਵੀ ਜੁੜ ਸਕਦੇ ਹੋ।
ਜੀ।
ਮੈਡੀਟੇਸ਼ਨ ਵੀ ਤੁਹਾਡੇ ਚੱਕਰਾਂ ਨੂੰ ਕਲੈਂਜ਼ ਕਰਨ ਦਾ ਔਰ ਇਹਨੂੰ ਸਾਫ਼ ਕਰਨ ਦਾ ਇੱਕ ਵਧੀਆ ਤਰੀਕਾ ਹੈ।
ਅੱਛਾ ਜੀ।
ਦੂਸਰਾ ਤਰੀਕਾ ਹੈ, ਤੁਸੀਂ ਨੇਚਰ ਨਾਲ ਜੁੜੋ, ਨੈਚੁਰਲ ਮਾਹੌਲ ਦੇ ਵਿੱਚ ਜ਼ਿਆਦਾ ਰਹੋ, ਹਰਿਆਲੀ ਵਾਲੇ ਮਾਹੌਲ 'ਚ ਅਗਰ ਤੁਸੀਂ ਪਹੁੰਚ ਸਕਦੇ ਹੋ, ਰਹਿ ਸਕਦੇ ਹੋ, ਤੇ ਆਪਣਾ ਸਮਾਂ ਥੋੜ੍ਹਾ ਜਿਹਾ ਹਰਿਆਲੀ ਵਾਲੀ ਜਗ੍ਹਾ ਤੇ ਦਿਓ, ਜਿੱਥੇ ਕੁਦਰਤੀ ਜਿਹੜਾ ਐਨਵਾਇਰਮੈਂਟ ਹੋਵੇ, ਵਾਤਾਵਰਨ ਹੋਵੇ।
ਜੀ ਬਿਲਕੁਲ।
ਠੀਕ ਹੈ। ਅਗਲਾ ਤਰੀਕਾ ਹੈਗਾ ਹੈ ਕਿ ਤੁਸੀਂ ਇਹਨਾਂ ਐਲੀਮੈਂਟਸ ਦੇ ਟੱਚ 'ਚ ਰਹੋ, ਜਿਵੇਂ ਅਰਥ ਦੇ ਟੱਚ 'ਚ ਰਹੋ, ਨੰਗੇ ਪੈਰੀ ਥੋੜ੍ਹਾ ਘੁੰਮੋ ਜਾਂ ਸੈਰ ਕਰੋ, ਠੀਕ ਹੈ ਜੀ।
ਹੂੰ। ਜੀ।
ਵਾਟਰ ਐਲੀਮੈਂਟ ਦੇ ਟੱਚ 'ਚ ਰਹੋ, ਕਿਸੇ ਦਰਿਆ ਜਾਂ ਸਰੋਵਰ ਦੇ ਵਿੱਚ ਜਾ ਕੇ ਪਾਣੀ ਦੇ ਟੱਚ 'ਚ ਹੋਵੋ, ਜਿੱਥੇ ਖੁੱਲ੍ਹਾ ਪਾਣੀ ਹੋਵੇ, ਜਿੱਥੇ ਤੁਹਾਨੂੰ ਵਾਟਰ ਐਲੀਮੈਂਟ ਦੀ ਫੋਰਸ ਮਿਲ ਸਕੇ।
ਹੂੰ। ਜੀ। ਜੀ।
ਖੁੱਲ੍ਹੀ ਹਵਾ ਦੇ ਵਿੱਚ ਰਹੋ, ਆਕਾਸ਼ ਤੱਤ ਹੈ ਸਾਡੀ ਬਾਡੀ ਦੇ ਵਿੱਚ, ਖੁੱਲ੍ਹੇ ਆਕਾਸ਼ ਵੱਲ ਵੇਖੋ ਤਾਂ ਕਿ ਤੁਹਾਡਾ ਜਿਹੜਾ ਸਕਾਈ ਐਲੀਮੈਂਟ ਹੈ ਉਹ ਡਿਵੈਲਪ ਹੋ ਸਕੇ।
ਹੂੰ। ਹੂੰ। ਹੂੰ।
ਠੀਕ ਹੈ। ਤੁਸੀਂ ਜਿਵੇਂ ਸਨਲਾਈਟ ਹੈ, ਧੁੱਪ ਆ, ਉਹ ਵੀ ਲਓ, ਤੁਹਾਡੀ ਬਾਡੀ ਨੂੰ ਉਹਦੀ ਵੀ ਲੋੜ ਹੈ।
ਜੀ।
ਸੋ ਇਹ ਇਹਨਾਂ ਫਾਈਵ ਐਲੀਮੈਂਟਸ ਦੇ ਟੱਚ 'ਚ ਆ ਕੇ ਵੀ ਅਸੀਂ ਆਪਣੇ ਜਿਹੜੇ ਐਲੀਮੈਂਟਸ ਨੇ ਜਿਹੜੇ ਬਾਡੀ ਦੇ, ਉਹਨਾਂ ਨੂੰ ਅਸੀਂ ਵਧੀਆ ਕਰ ਸਕਦੇ ਹਾਂ।
ਹੂੰ। ਜੀ।
ਸੋ ਅਗਰ ਅਸੀਂ ਇਹਨਾਂ ਦੇ ਟੱਚ 'ਚ ਨਹੀਂ ਰਹਿੰਦੇ ਤਾਂ ਵੀ ਇਹਨਾਂ ਨਾਲ ਸੰਬੰਧ ਰੱਖਦੀਆਂ ਹੋਈਆਂ ਪ੍ਰੋਬਲਮ ਸਾਡੀ ਬਾਡੀ 'ਚ ਕ੍ਰੀਏਟ ਹੋ ਜਾਂਦੀਆਂ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਜੀ
ਇਹ ਡਾਕਟਰ ਸਾਹਿਬ, ਇੱਕ ਹੋਰ ਬੜਾ ਕਾਮਨ ਜਿਹਾ ਸਵਾਲ ਆ, ਬੜੇ ਲੋਕ ਪੁੱਛਦੇ ਆ ਕਿ ਜੇ ਆਪਾਂ reiki ਸਿੱਖਣੀ ਆ ਤੇ ਉਹਦੇ ਲਈ ਸਾਨੂੰ ਕਿੰਨਾ ਸਮਾਂ ਤੁਹਾਡੇ ਕੋਲ ਆਉਣਾ ਪਊਗਾ ਜਾਂ ਕਿੰਨਾ ਸਮਾਂ ਆਨਲਾਈਨ ਕਲਾਸਾਂ ਜਾਂ ਆਫਲਾਈਨ ਕਲਾਸਾਂ ਲਗਾਉਣੀਆਂ ਪਊਗੀਆਂ, ਕਿੰਨੇ ਸਮੇਂ 'ਚ ਅਸੀਂ ਪ੍ਰੋਪਰ ਸਿੱਖ ਸਕਦੇ ਹਾਂ?
ਹਾਂਜੀ, ਵੇਖੋ, ਜਦੋਂ ਤੁਸੀਂ ਫਸਟ ਲੈਵਲ ਸੈਮੀਨਾਰ ਸਿੱਖਦੇ ਹੋ, ਪੂਰਾ ਉਹਦੀ ਟ੍ਰੇਨਿੰਗ ਲੈਂਦੇ ਹੋ, ਉਹਦੇ ਚਾਰ ਤੋਂ ਪੰਜ ਘੰਟੇ ਭਾਵੇਂ ਤੁਸੀਂ ਆਨਲਾਈਨ ਲਾਓ ਭਾਵੇਂ ਆਫਲਾਈਨ ਲਾਓ, ਤੁਹਾਨੂੰ ਇੰਨਾ ਸਮਾਂ ਦੇ ਕੇ ਫਸਟ ਲੈਵਲ ਜਿਹੜਾ ਤੁਹਾਡਾ ਉਹ ਕੰਪਲੀਟ ਕਰ ਦਿੱਤਾ ਜਾਂਦਾ ਹੈ।
ਜੀ। ਹਾਂਜੀ। ਓਕੇ। ਚਾਰ ਤੋਂ ਪੰਜ ਘੰਟੇ 'ਚ।
ਚਾਰ ਤੋਂ ਪੰਜ ਘੰਟੇ ਆਨਲਾਈਨ ਜਾਂ ਆਫਲਾਈਨ ਵੀ ਤੁਸੀਂ ਆਉਂਦੇ ਹੋ ਸਿੱਖਣ ਲਈ, ਤਾਂ ਉਹ ਫਸਟ ਜਿਹੜਾ ਸੈਮੀਨਾਰ ਕੰਪਲੀਟ ਹੋ ਜਾਂਦਾ ਹੈ।
ਮਤਲਬ ਇੱਕ ਦਿਨ 'ਚ ਹੀ ਪਹਿਲਾ ਲੈਵਲ ਕੰਪਲੀਟ ਹੋ ਜਾਏਗਾ।
ਇੱਕ ਦਿਨ ਦੇ ਵਿੱਚ ਕੰਪਲੀਟ ਹੋ ਜਾਂਦਾ ਹੈ। ਹਾਂਜੀ।
ਠੀਕ ਹੈ ਜੀ।
ਅਗਰ ਸਟੂਡੈਂਟ ਦੀ ਕੋਈ ਖਾਸ ਰਿਕੁਆਇਰਮੈਂਟ ਹੈ ਕਿ ਹਾਂ ਉਹਨੂੰ ਅਲੱਗ ਜਾਂ ਕਿਸੇ ਹੋਰ ਮੁਸ਼ਕਲ ਵਾਸਤੇ ਵੱਖਰਾ ਟਾਈਮ ਦੇਣ ਦੀ ਲੋੜ ਹੈ, ਤਾਂ ਫਿਰ ਕਈ ਵਾਰ ਦਸ ਤੋਂ ਬਾਰਾਂ ਘੰਟੇ ਦਾ ਟਾਈਮ ਦੋ ਦਿਨ ਦੇ ਵਿੱਚ ਵੰਡ ਕੇ ਦਿੱਤਾ ਜਾਂਦਾ ਹੈ।
ਹੂੰ ਓਕੇ।
ਨਹੀਂ ਤੇ ਅਦਰਵਾਈਜ਼ ਜੋ ਬੇਸਿਕ ਜਿਹੜੀ ਜ਼ਰੂਰੀ ਜਾਣਕਾਰੀ ਹੈ, ਜਿਹੜੀ ਹਰ ਇੱਕ ਰੇਕੀ ਹੀਲਰ ਨੂੰ ਪਤਾ ਹੋਣੀ ਚਾਹੀਦੀ ਹੈ, ਉਹ ਚਾਰ ਤੋਂ ਪੰਜ ਘੰਟੇ ਦੇ ਸੈਸ਼ਨ ਦੇ ਵਿੱਚ ਉਹ ਕੰਪਲੀਟ ਕਰ ਦਿੱਤੀ ਜਾਂਦੀ ਹੈ।
ਹੂੰ ਕਲੀਅਰ ਹੋ ਜਾਂਦੀ।
ਉਸ ਤੋਂ ਬਾਅਦ ਜਿਹੜਾ ਸਿੱਖਿਆਰਥੀ ਫਸਟ ਲੈਵਲ ਕੋਈ ਸਿੱਖ ਲੈਂਦਾ ਹੈ ਨਾ ਰੇਕੀ ਦਾ, ਉਹਨੇ ਫਿਰ ਇੰਡੀਪੈਂਡੈਂਟ ਹੋ ਕੇ ਆਪਣੇ ਲੈਵਲ ਤੇ ਇੱਕੀ ਦਿਨ ਦਾ ਅਭਿਆਸ ਰੈਗੂਲਰ ਕਰਨਾ ਹੁੰਦਾ ਹੈ।
ਜੀ ਜੀ ਹੂੰ ਜੀ ਹੂੰ
ਜੋ ਜੋ ਉਹਨੂੰ ਅਭਿਆਸ ਦੱਸਿਆ ਜਾਂਦਾ ਹੈ ਉਹ ਪ੍ਰੋਪਰ ਉਸ ਸਿਸਟਮ ਨਾਲ ਕਰ ਲੈਂਦਾ ਹੈ, ਤਾਂ ਫਿਰ ਉਸ ਤੋਂ ਬਾਅਦ ਸੈਕੰਡ ਲੈਵਲ ਸਿਖਾਇਆ ਜਾਂਦਾ।
ਹੂੰ ਓਕੇ, ਮਤਲਬ ਇੱਕੀ ਦਿਨ ਤੋਂ ਬਾਅਦ ਹੀ ਦੂਜਾ ਲੈਵਲ ਸ਼ੁਰੂ ਕਰਾਂਗੇ ਆਪਾਂ।
ਹਾਂਜੀ ਜੀ ਜੀ ਉਹਦਾ ਸਹੀ ਜੋ ਟ੍ਰੈਡੀਸ਼ਨਲ ਮੈਥਡ, ਸਹੀ ਤਰੀਕਾ ਤੇ ਇਹੀ ਹੈ ਕਿ ਪਹਿਲਾਂ ਇੱਕ ਲੈਵਲ ਸਿੱਖੋ, ਆਪਣਾ ਪ੍ਰੋਪਰ ਅਭਿਆਸ ਕਰੋ, ਇੰਡੀਪੈਂਡੈਂਟ ਹੋ ਕੇ ਆਪਣੇ ਐਕਸਪੀਰੀਅੰਸ ਕਰੋ, ਤਾਂ ਕਿ ਤੁਹਾਡਾ ਹੌਸਲਾ ਵੀ ਵਧੇ, ਤੁਹਾਨੂੰ ਉਹਦੇ ਤਜਰਬੇ ਵੀ ਮਿਲਣ, ਤਾਂ ਕਿ ਸੈਕੰਡ ਲੈਵਲ ਦੇ ਲਈ ਅਸੀਂ ਪ੍ਰਪੇਅਰ ਹੋ ਜਾਈਏ।
ਜੀ। ਹੂੰ ਹੂੰ ਮਤਲਬ ਇੱਕੀ ਦਿਨ ਘੱਟ ਤੋਂ ਘੱਟ ਪੀਰੀਅਡ ਆ, ਜੇ ਵੱਧ ਹੋ ਸਕੇ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈ, ਕਰ ਸਕਦੇ ਹੋ।
ਘੱਟ ਤੋਂ ਘੱਟ। ਹਾਂਜੀ, ਵੱਧ ਵੀ ਤੁਸੀਂ ਅਭਿਆਸ ਕਰਕੇ ਸਿੱਖਣਾ ਚਾਹੋ ਤੇ ਫਿਰ ਸੈਕੰਡ ਲੈਵਲ ਸਿੱਖ ਸਕਦੇ ਹੋ, ਜਾਂ ਤੁਸੀਂ ਮਤਲਬ ਇੱਕੀ ਦਿਨ ਵੀ ਕਰ ਸਕਦੇ ਹੋ ਜਾਂ ਪੰਦਰਾਂ ਦਿਨ ਤੱਕ ਵੀ ਕਰ ਸਕਦੇ ਹੋ।
ਜੀ ਜੀ
ਮਿਨੀਮਮ ਪੰਦਰਾਂ ਦਿਨ ਦਾ ਅਭਿਆਸ ਤੇ ਹੋਣਾ ਹੀ ਚਾਹੀਦਾ ਹੈ।
ਘੱਟ ਤੋਂ ਘੱਟ ਪੰਦਰਾਂ ਦਿਨ।
ਕਈਆਂ ਨੂੰ ਜਲਦੀ ਹੁੰਦੀ ਹੈ ਕਿ ਅਸੀਂ ਸੈਕੰਡ ਲੈਵਲ ਸਿੱਖ ਲਈਏ, ਪਰ ਫਿਰ ਵੀ ਮੇ ਜੋ ਮੇਰਾ ਮੇਰੀ ਟੈਕਨੀਕ ਹੈ, ਮੇਰੇ ਸਿਖਾਉਣ ਦਾ ਤਰੀਕਾ ਹੈ ਕਿ ਜੋ ਫਸਟ ਲੈਵਲ ਸਿੱਖਿਆ, ਹਫਤਾ ਪੰਦਰਾਂ ਦਿਨ ਉਹਦਾ ਅਭਿਆਸ ਕਰੋ, ਅਗਰ ਵੱਧ ਟਾਈਮ ਲਾਉਣਾ ਹੋਵੇ ਤਾਂ ਇੱਕੀ ਦਿਨ ਲਾਓ।
ਹੂੰ ਹੂੰ ਜੀ
ਫਿਰ ਉਸ ਤੋਂ ਬਾਅਦ ਸੈਕੰਡ ਲੈਵਲ ਤੁਸੀਂ ਸਿੱਖ ਕੇ ਢਾਈ ਤੋਂ ਤਿੰਨ ਮਹੀਨੇ ਰੈਗੂਲਰ ਆਪਣਾ ਅਭਿਆਸ ਕਰੋ, ਨਾਲ ਦੂਸਰਿਆਂ ਨੂੰ ਦੂਰੋਂ ਡਿਸਟੈਂਸ ਤੋਂ ਹੀਲਿੰਗ ਦਿਓ।
ਹੂੰ ਹੂੰ ਜੀ
ਤੁਹਾਡੇ ਕੋਈ ਨੀਅਰ ਡੀਅਰ ਵਨ ਕੋਈ ਹੈਗੇ ਰਿਸ਼ਤੇਦਾਰ ਨੇ, ਜਾਂ ਕੋਈ ਆਪਣੇ ਕਿਸੇ ਖਾਸ ਕੰਮ ਲਈ ਰੇਕੀ ਭੇਜਣਾ ਚਾਹੁੰਦੇ ਹੋ, ਤੁਹਾਡੀ ਕੋਈ ਖਾਸ ਇਨਫੋਰਮੇਸ਼ਨ ਹੈ, ਜਾਂ ਤੁਸੀਂ ਕੋਈ ਆਪਣੀ ਇੱਛਾ ਪੂਰੀ ਕਰਨਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਰੈਗੂਲਰ ਦੋ ਢਾਈ ਮਹੀਨੇ ਰੈਗੂਲਰ ਉਹਨਾਂ ਚੀਜ਼ਾਂ ਦੇ ਉੱਤੇ ਕੰਮ ਕਰੋ ਤਾਂ ਕਿ ਤੁਹਾਨੂੰ ਡਿਸਟੈਂਸ ਹੀਲਿੰਗ ਦੇ ਐਕਸਪੀਰੀਅੰਸ ਚੰਗੀ ਤਰ੍ਹਾਂ ਹੋ ਜਾਣ।
ਜੀ ਜੀ ਹੂੰ ਹੂੰ ਜੀ।
ਫਿਰ ਉਸ ਤੋਂ ਬਾਅਦ ਥਰਡ ਲੈਵਲ ਤੁਸੀਂ ਸਿੱਖ ਸਕਦੇ ਹੋ।
ਅੱਛਾ।
ਥਰਡ ਲੈਵਲ ਦੀ ਇੰਟਿਊਨਮੈਂਟ ਲੈਣ ਤੋਂ ਬਾਅਦ ਤੁਸੀਂ ਆਪਣੀ ਐਨਰਜੀ ਦੇ ਕੁਆਂਟਮ ਨੂੰ ਸਮਝ ਸਕਦੇ ਜੀ।
ਹੂੰ ਹੂੰ
ਤੁਹਾਨੂੰ ਮਹਿਸੂਸ ਹੋਊਗਾ ਕਿ ਹਾਂ, ਪਹਿਲਾਂ ਨਾਲੋਂ ਕਾਫੀ ਹੱਦ ਤੱਕ ਜਿਹੜਾ ਐਨਰਜੀ ਦਾ ਜਿਹੜਾ ਲੈਵਲ ਹੈ ਮੇਰੇ ਅੰਦਰ ਵੱਧ ਚੁੱਕਾ ਹੈ।
ਅੱਛਾ ਜੀ।
ਪਰ ਇਹ ਇੱਕ ਜਾਂ ਦੋ ਦਿਨ ਦੇ ਵਿੱਚ ਨਹੀਂ ਹੁੰਦਾ, ਇਹ ਮਤਲਬ ਇੱਕ ਪ੍ਰੋਪਰ ਟਾਈਮ ਦੇ ਕੇ ਸਾਨੂੰ ਪਿਛਲੇ ਲੈਵਲ ਦੇ ਐਕਸਪੀਰੀਅੰਸ ਲੈ ਕੇ ਹੀ ਅੱਗੇ ਵਧਣਾ ਚਾਹੀਦਾ ਹੈ।
ਹੂੰ ਓਕੇ।
ਸੋ ਅਗਰ ਇਸ ਸਿਸਟਮ ਨਾਲ ਜੁੜ ਕੇ ਤੁਸੀਂ ਚੱਲਦੇ ਹੋ, ਅੱਗੇ ਵਧਦੇ ਹੋ, ਤਾਂ ਤੁਹਾਨੂੰ ਕਦੀ ਵੀ ਨਿਰਾਸ਼ਾ ਨਹੀਂ ਹੋਊਗੀ ਕਿ ਅਸੀਂ ਵੀ ਰੇਕੀ ਸਿੱਖੀ ਸੀ, ਸਾਨੂੰ ਫਾਇਦਾ ਨਹੀਂ ਹੋਇਆ।
ਹੂੰ ਜੀ ਜੀ ਜੀ
ਸੋ ਰੇਕੀ ਨੂੰ ਸਹੀ ਤਰੀਕੇ ਨਾਲ ਸਿੱਖਣ ਦਾ ਤੇ ਇਹ ਤਰੀਕਾ ਹੈ।
ਹੂੰ
ਬਾਕੀ ਇਸ ਗੱਲ ਦੇ ਵਿੱਚ ਮੈਂ ਇਹ ਵੀ ਗੱਲ ਕਹਿਣੀ ਚਾਹੂੰਗਾ ਇਹਦੇ ਨਾਲ ਨਾਲ ਕਿ ਅਸੀਂ ਕਿਸੇ ਦੇ ਕੰਪੀਟੀਟਰ ਨਹੀਂ ਗੇ।
ਹੂੰ ਜੀ।
ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਸਹੀ ਸਿਖਾਉਂਦੇ ਹਾਂ ਜਾਂ ਬਾਕੀਆਂ ਨੇ ਕਿਤੇ ਗਲਤ ਸਿੱਖੀ ਹੈ।
ਹੂੰ ਹੂੰ
ਸਿਰਫ ਵੇਖੋ, ਜਿਵੇਂ ਪਹਿਲਾਂ ਗੱਲ ਕਹੀ ਕਿ ਸਿੱਖਣ ਵਾਲਿਆਂ ਦੀ ਘਾਟ ਹੈ, ਸਿਖਾਉਣ ਵਾਲਿਆਂ ਦੀ ਨਹੀਂ ਗੀ।
ਬਿਲਕੁਲ।
ਸੋ ਸਿੱਖਣ ਵਾਲੇ ਦੀ ਘਾਟ ਇਸ ਲੈਵਲ ਤੇ ਵੀ ਆ ਜਾਂਦੀ ਹੈ ਕਿ ਲੋਕ ਸਿੱਖਣ ਲਈ ਤਿਆਰ ਨਹੀਂ, ਸਿੱਖਦਿਆਂ ਸਿੱਖਦਿਆਂ ਵੀ ਸਿਖਾ ਰਹੇ ਹੁੰਦੇ ਨੇ।
ਹੂੰ
ਕਿ ਮੈਂ ਤੇ ਆਹ ਸੁਣਿਆ ਜੀ, ਮੈਂ ਤੇ ਆਹ ਪੜ੍ਹਿਆ ਜੀ, ਆਹ ਤੇ ਇਸ ਤਰ੍ਹਾਂ ਆ।
ਹੂੰ
ਪਰ ਜਦੋਂ ਜਿਹੜਾ ਬੰਦਾ ਵਾਕਈ ਸਿੱਖਣ ਲਈ ਤਿਆਰ ਹੁੰਦਾ ਹੈ ਨਾ, ਉਹ ਹਮੇਸ਼ਾ ਸੁਣਨ ਲਈ ਤਿਆਰ ਹੁੰਦਾ।
ਹੂੰ ਹੂੰ
ਮੈਂ ਵੇਖਿਆ ਮੇਰੇ ਕੋਲ ਕਾਫੀ ਲੋਕ ਜਿਹੜੇ ਆਨਲਾਈਨ ਰੇਕੀ ਸਿੱਖਦੇ ਆ ਜਾਂ ਆਫਲਾਈਨ ਵੀ ਸਿੱਖਦੇ ਨੇ, ਉਹਨਾਂ ਵਿੱਚ ਇੰਨੇ ਜ਼ਿਆਦਾ ਕਈ ਡੈਡੀਕੇਟਡ ਹੁੰਦੇ ਨੇ ਤੇ ਉਹਨਾਂ ਦੀ ਡੈਡੀਕੇਸ਼ਨ ਹੀ ਉਹਨਾਂ ਦੇ ਕਈ ਗੁਣਾ ਰਿਜ਼ਲਟ ਵਧਾ ਦਿੰਦੀ ਹੈ।
ਹੂੰ ਹੂੰ ਜੀ।
ਉਹ ਸੁਣਨ ਲਈ ਤਿਆਰ ਨੇ।
ਜੀ।
ਸੋ ਸੁਣਨ ਲਈ ਤਿਆਰ ਉਹੀ ਹੋਊਗਾ ਜਿਹੜਾ ਆਪਣੇ ਆਪ ਨੂੰ ਇਹ ਸਮਝਦਾ ਹੈ ਕਿ ਨਹੀਂ, ਅੱਜ ਮੈਂ ਟੀਚਰ ਦੇ ਕੋਲ ਹਾਂ ਤੇ ਮੈਂ ਸੁਣਨ ਲਈ ਬੈਠਾ ਹਾਂ, ਮੈਂ ਸਿੱਖਣ ਲਈ ਬੈਠਾ ਹਾਂ ਤੇ ਜੋ ਮੈਂ ਸਿੱਖਿਆ ਹੈ ਉਹਨੂੰ ਮੈਂ ਅਪਲਾਈ ਕਰੂੰਗਾ, ਉਹਨੂੰ ਮੈਂ ਪ੍ਰੈਕਟਿਸ ਕਰੂੰਗਾ, ਫਿਰ ਮੈਂ ਆਪਣੇ ਟੀਚਰ ਨੂੰ ਕਹੂੰਗਾ ਕਿ ਇਹਨੇ ਮੈਨੂੰ ਸਹੀ ਸਿਖਾਇਆ ਜਾਂ ਨਹੀਂ ਸਿਖਾਇਆ।
ਜੀ। ਹੂੰ ਹੂੰ ਜੀ ਬਿਲਕੁਲ।
ਕਿਉਂਕਿ ਤੁਸੀਂ ਆਪਣੇ ਟੀਚਰ ਕੋਲੋਂ ਜੋ ਵੀ ਸਿੱਖਿਆ ਹੋਵੇ, ਕਿਸੇ ਵੀ ਕੋਈ ਵੀ ਟੈਕਨੀਕ ਕਿਸੇ ਕੋਲੋਂ ਸਿੱਖੀ ਹੋਵੇ, ਕੋਈ ਵੀ ਚੀਜ਼ ਸਿੱਖੀ ਹੋਵੇ, ਜ਼ਰੂਰੀ ਨਹੀਂ ਰੇਕੀ, ਕੁਛ ਵੀ ਸਿੱਖਿਆ ਹੋਵੇ, ਆਪਣੇ ਟੀਚਰ ਨੂੰ ਤੁਸੀਂ ਗਲਤ ਜਾਂ ਸਹੀ ਸਾਬਤ ਤਾਂ ਹੀ ਕਰ ਸਕਦੇ ਜੇ ਅਗਰ ਜੋ ਉਹਨੇ ਸਿਖਾਇਆ ਉਹਦਾ ਅਭਿਆਸ ਕੀਤਾ ਹੈ।
ਹੂੰ ਹੂੰ ਜੀ।
ਤੇ ਤੁਸੀਂ ਬਿਨਾਂ ਉਸ ਚੀਜ਼ ਨੂੰ ਵਰਤਿਆਂ, ਅਪਲਾਈ ਕੀਤਿਆਂ ਨਾ ਤੁਸੀਂ ਉਹਨੂੰ ਸਹੀ ਕਹਿ ਸਕਦੇ ਹੋ, ਨਾ ਤੁਸੀਂ ਉਹਨੂੰ ਗਲਤ ਕਹਿ ਸਕਦੇ ਹੋ।
ਹੂੰ ਬਿਲਕੁਲ। ਜੀ। ਬਿਲਕੁਲ ਸਹੀ, ਬਿਲਕੁਲ।
ਸੋ ਇਸ ਕਰਕੇ ਮੈਂ ਇਹ ਨਹੀਂ ਕਹੂੰਗਾ ਵੀ ਅਸੀਂ ਕੋਈ ਕੰਪੀਟੀਟਰ ਹੈ ਜਾਂ ਕੋਈ ਗਲਤ ਸਿਖਾਉਂਦੇ ਨੇ।
ਹੂੰ
ਹਰ ਇੱਕ ਟੀਚਰ ਰੇਕੀ ਟੀਚਰ ਹੈ, ਭਾਵੇਂ ਕੋਈ ਡਾਕਟਰ ਹੈ, ਉਹ ਵੀ ਚਾਹੁੰਦਾ ਮੇਰਾ ਮਰੀਜ਼ ਠੀਕ ਹੋਵੇ।
ਬਿਲਕੁਲ।
ਹਰ ਰੇਕੀ ਮਾਸਟਰ ਚਾਹੁੰਦਾ ਹੈ ਕਿ ਉਹਦਾ ਵਿਦਿਆਰਥੀ ਜਿਹੜਾ ਸਟੂਡੈਂਟ ਆ ਉਹ ਰਾਈਜ਼ ਕਰੇ, ਉਹ ਦਿਨੋਂ ਦਿਨ ਤੰਦਰੁਸਤ ਹੋਵੇ, ਉਹਦੇ ਵਿੱਚ ਇੰਪਰੂਵਮੈਂਟ ਆਵੇ।
ਬਿਲਕੁਲ। ਬਿਲਕੁਲ।
ਸੋ ਹਰ ਇੱਕ ਟੀਚਰ ਵਧੀਆ ਹੈ, ਹਰ ਇੱਕ ਜਿਹੜਾ ਸਿਖਾਉਣ ਵਾਲਾ ਵਧੀਆ ਹੈ ਤੇ ਸਾਰੇ ਜਿਹੜੇ ਸਟੂਡੈਂਟ ਨੇ ਅਗਰ ਸਿੱਖਣ ਲਈ ਤਿਆਰ ਰਹਿਣ, ਪ੍ਰੋਪਰ ਸਿੱਖਣ ਦੀ ਭਾਵਨਾ ਨਾਲ ਆਉਣ, ਤਾਂ ਬਹੁਤ ਵਧੀਆ ਨਤੀਜੇ ਮਿਲਦੇ ਨੇ।
ਜੀ। ਹੂੰ
ਸੋ ਆਪਣੇ ਆਪ ਨੂੰ ਖਾਲੀ ਕਰਕੇ ਕੁਝ ਸਮੇਂ ਵਾਸਤੇ ਆਪਣੇ ਟੀਚਰ ਨੂੰ ਦਿਓ, ਪ੍ਰੋਪਰ ਸਿੱਖੋ, ਅਭਿਆਸ ਕਰੋ, ਤਾਂ ਕਿ ਤੁਹਾਡੇ ਅੰਦਰੋਂ ਨਵੀਆਂ ਜਾਣਕਾਰੀਆਂ ਪੈਦਾ ਹੋਣ।
ਜੀ। ਹੂੰ ਹੂੰ ਜੀ।
ਸੋ ਬਹੁਤ ਜ਼ਿਆਦੀਆਂ ਜਿਹੜੀਆਂ ਪੁਰਾਣੀਆਂ ਜਾਣਕਾਰੀਆਂ ਦੇ ਬੋਝ ਥੱਲੇ ਆ ਕੇ ਅਸੀਂ ਕਿਸ ਚੀਜ਼ ਨੂੰ ਵਰਤਦੇ ਹਾਂ, ਸੁਣਦੇ ਹਾਂ ਨਾ, ਉਹਦੇ ਵਿੱਚ ਅਸੀਂ ਉਹੀ ਕਹਿ ਲਓ ਫਿਰ ਗਿਆਨ ਦੇ ਹਨੇਰੇ ਵਿੱਚ ਭਟਕ ਜਾਂਦੇ ਹਾਂ।
ਜੀ ਬਿਲਕੁਲ।
ਸੋ ਪ੍ਰੋਪਰ ਤਰੀਕੇ ਨਾਲ ਸਿੱਖ ਕੇ ਰੈਗੂਲਰ ਟਾਈਮ ਅਭਿਆਸ ਕਰਕੇ ਅੱਗੇ ਵਧਣਾ ਚਾਹੀਦਾ।
ਜੀ ਬਿਲਕੁਲ। ਰੇਕੀ ਸਿੱਖ ਕੇ ਜਿੰਨਾ ਚਿਰ ਅਭਿਆਸ ਨਹੀਂ ਕਰੋਗੇ, ਪ੍ਰੋਪਰ ਸਹੀ ਤਰੀਕੇ ਨਾਲ ਅਭਿਆਸ ਨਹੀਂ ਕਰੋਗੇ, ਤੇ ਤੁਹਾਨੂੰ ਨਤੀਜੇ ਉਹਨਾਂ ਦੇ ਪ੍ਰੋਪਰ ਨਹੀਂ ਮਿਲਣਗੇ।
ਨਹੀਂ ਮਿਲੇਗੀ।
ਹਾਂਜੀ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਕਾਫੀ ਸਵਾਲਾਂ ਦੇ ਜਵਾਬ ਤੁਸੀਂ ਜਿਹੜੇ ਦਿੱਤੇ ਆ ਉਹ ਦਰਸ਼ਕਾਂ ਤੱਕ ਪਹੁੰਚਣਗੇ ਤੇ ਉਹ ਅਮਲ ਵੀ ਕਰਨਗੇ ਇਹਨਾਂ ਸਵਾਲਾਂ ਤੇ। ਔਰ ਹੁਣ ਜਾਂਦੇ ਜਾਂਦੇ ਕੋਈ ਖਾਸ ਟਿਪ ਦਿਓ ਜਿਹਦੇ ਨਾਲ ਸਾਡੇ ਦਰਸ਼ਕਾਂ ਨੂੰ ਫਾਇਦਾ ਹੋ ਸਕੇ ਜੀ।
ਅਹ ਖਾਸ ਟਿਪ ਤੇ ਇਹੀ ਹੈ ਦਰਸ਼ਕਾਂ ਵਾਸਤੇ ਕਿ ਆਪਣੇ ਮਾਈਂਡ ਨੂੰ ਥੋੜ੍ਹਾ ਜਿਹਾ ਇਹੋ ਜਿਹੀ ਡਾਈਟ ਦਿਓ ਮਾਈਂਡ ਨੂੰ ਕਿ ਤੁਹਾਡਾ ਮਾਈਂਡ ਜਿੰਨਾ ਖੁਸ਼ ਰਹੂਗਾ, ਹਲਕਾ ਰਹੂਗਾ, ਸ਼ਾਂਤ ਰਹੂਗਾ, ਤੁਹਾਡਾ ਸਰੀਰ ਵੀ ਉਨਾ ਹੀ ਤੰਦਰੁਸਤ ਰਹੂਗਾ।
ਜੀ। ਹੂੰ ਹੂੰ ਹੂੰ
ਤੁਸੀਂ ਆਪਣੀ ਐਨਰਜੀ ਨੂੰ ਉਨਾ ਹੀ ਬਣਾ ਕੇ ਰੱਖ ਸਕਦੇ ਹੋ।
ਜੀ।
ਸੋ ਅਗਰ ਇਨਫੋਰਮੇਸ਼ਨ ਪਾਉਂਦੇ ਹੋ ਆਪਣੇ ਅੰਦਰ ਕਿਸੇ ਮੀਡੀਆ ਰਾਹੀਂ, ਤਾਂ ਹਮੇਸ਼ਾ ਉਹ ਇਨਫੋਰਮੇਸ਼ਨ ਪਾਓ ਆਪਣੇ ਅੰਦਰ ਖੜੋ ਜਿਹੜੀ ਤੁਹਾਨੂੰ ਡਿਵੈਲਪ ਕਰੇ, ਜਿਹੜੀ ਤੁਹਾਨੂੰ ਡਿਸਹਾਰਟ ਨਾ ਕਰੇ, ਜਿਹੜੀ ਤੁਹਾਨੂੰ ਡਰਾਵੇ ਨਾ।
ਹੂੰ ਜੀ। ਜੀ। ਜੀ।
ਸੋ ਨੈਗੇਟਿਵ ਚੀਜ਼ਾਂ ਨੂੰ ਵੇਖਣਾ ਬੰਦ ਕਰੋ, ਹੈਲਦੀ ਫੂਡ ਖਾਓ ਤੇ ਨੇਚਰ ਦੇ ਟੱਚ ਦੇ ਵਿੱਚ ਜ਼ਿਆਦਾ ਰਹੋ ਤੇ ਵੱਧ ਤੋਂ ਵੱਧ ਖੁਸ਼ ਰਹੋ।
ਜੀ। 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 ਜੀ।
ਕਦੀ ਵੀ ਆਪਣੇ ਆਪ ਨੂੰ ਭਾਰੀਆਂ ਗੱਲਾਂ ਦੇ ਵਿੱਚ, ਭਾਰੀਆਂ ਸੋਚਾਂ ਦੇ ਵਿੱਚ ਡਿੱਗਣ ਤੋਂ ਬਚਾਉਂਦੇ ਰਹੋ ਹਮੇਸ਼ਾ।
ਜੀ।
ਸੋ ਆਪਣੇ ਆਪ ਨੂੰ ਹਮੇਸ਼ਾ ਡਿਪਰੈਸ਼ਨ ਤੋਂ ਦੂਰ ਰੱਖੋ। ਵੇਖੋ, ਸਾਡੇ ਸਰੀਰ ਦੇ ਵਿੱਚ ਜਿੰਨੀਆਂ ਬਿਮਾਰੀਆਂ ਨੇ, ਉਹਨਾਂ ਵਿੱਚੋਂ ਨੱਬੇ ਪਰਸੈਂਟ ਨੱਬੇ ਪਰਸੈਂਟ ਇਹੋ ਜਿਹੀਆਂ ਨੇ ਜਿਹੜੀਆਂ ਸਾਡੇ ਮਾਈਂਡ ਨਾਲ ਰਿਲੇਟ ਕਰਦੀਆਂ ਨੇ।
ਜੀ। ਜੀ।
ਸੋ ਅਗਰ ਸਾਡਾ ਮਾਈਂਡ ਹਲਕਾ ਰਹੂਗਾ, ਖੁਸ਼ ਰਹੂਗਾ, ਡਿਵੈਲਪ ਰਹੂਗਾ, ਥੋੜ੍ਹਾ ਜਿਹਾ ਬਲੂਮਿੰਗ ਫਾਰਮ ਦੇ ਵਿੱਚ ਰਹੂਗਾ, ਚੰਗੀ ਇਨਫੋਰਮੇਸ਼ਨ ਦੇਵਾਂਗੇ, ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਅਸੀਂ ਆਟੋਮੈਟਿਕ ਹੀ ਬਚੇ ਰਵਾਂਗੇ।
ਹੂੰ।
ਉਹਦੇ ਵਾਸਤੇ ਸਾਨੂੰ ਕਿਸੇ ਦਵਾਈ ਦੀ ਲੋੜ ਨਹੀਂ ਪਊਗੀ।
ਜੀ ਜੀ।
ਜਿਵੇਂ ਤੁਸੀਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈਂਦੇ, ਕਿਸੇ ਦਾ ਬੀ ਪੀ ਹਾਈ ਹੁੰਦਾ ਹੈ ਤੇ ਉਹ ਡਾਕਟਰ ਕੋਲ ਜਾਂਦਾ ਹੈ ਜਾਂ ਜਾਂਦੀ ਹੈ, ਤੇ ਡਾਕਟਰ ਗਾਂਹ ਉਹਦੀ ਨਬਜ਼ ਫੜਦੇ ਵੇਖਦੇ, ਨਾਲੇ ਇੱਕ ਸਵਾਲ ਕਹਿੰਦਾ, ਮਾਤਾ ਜੀ ਜਾਂ ਬਾਪੂ ਜੀ ਇਹ ਕੋਈ ਟੈਨਸ਼ਨ ਤਾਂ ਨਹੀਂ ਲੈਂਦੇ ਕਿਤੇ?
ਹਾਂਜੀ। ਹਾਂਜੀ ਜੀ। ਹਾਂਜੀ। ਹਾਂਜੀ।
ਸੋ ਉਹ ਟੈਨਸ਼ਨ ਤੇ ਦਿਮਾਗੀ ਹੈ ਤੇ ਜਿਹੜਾ ਬੀ ਪੀ ਹੈ ਉਹ ਸਾਡਾ ਸਰੀਰਕ ਤੌਰ ਤੇ ਹੈ।
ਹਾਂਜੀ।
ਸੋ ਡਾਕਟਰਸ ਨੂੰ ਵੀ ਇਹ ਪਤਾ ਹੈ ਕਿ ਮਾਨਸਿਕ ਸਥਿਤੀ ਸਾਡੀਆਂ ਬਿਮਾਰੀਆਂ ਨੂੰ ਪੈਦਾ ਕਰਦੀ ਹੈ।
ਜੀ ਬਿਲਕੁਲ।
ਸੋ ਆਪਣੀ ਮਾਨਸਿਕ ਸਥਿਤੀ ਨੂੰ ਸੁਧਾਰਨ ਲਈ ਵੱਧ ਤੋਂ ਵੱਧ ਚੰਗੀਆਂ ਚੀਜ਼ਾਂ ਵੇਖੋ, ਸੁਣੋ, ਪੜ੍ਹੋ, ਤਾਂ ਕਿ ਤੁਹਾਡੇ ਜਿਹੜੇ ਸੁਪਨੇ ਵੀ ਵਧੀਆ ਹੋ ਸਕਣ, ਤੁਹਾਡੀ ਲਾਈਫ ਵੀ ਵਧੀਆ ਹੋ ਸਕੇ ਤੇ ਤੁਹਾਡੀ ਸਿਹਤ ਵੀ ਵਧੀਆ ਹੋ ਸਕੇ।
ਜੀ ਬਿਲਕੁਲ। ਜੀ ਜੀ ਬਹੁਤ ਬਹੁਤ ਵਧੀਆ ਜਾਣਕਾਰੀ ਦਿੱਤੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਆਪਣਾ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੰਦੇ ਹੋ ਔਰ ਦਰਸ਼ਕਾਂ ਨੂੰ ਇੰਨੀ ਵਧੀਆ ਜਾਣਕਾਰੀ ਦੱਸਦੇ ਹੋ, ਬਹੁਤ ਬਹੁਤ ਧੰਨਵਾਦ। ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਸਕਰੀਨ ਤੇ ਜੋ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਤੇ Whatsapp ਤੇ ਹੈਲੋ ਦਾ ਮੈਸੇਜ ਕਰੋਗੇ ਤਾਂ ਤੁਹਾਨੂੰ ਰਿਪਲਾਈ ਜਲਦੀ ਜਲਦੀ ਰਿਪਲਾਈ ਪਹੁੰਚ ਜਾਏਗਾ ਔਰ ਨਾਲ ਤੁਹਾਨੂੰ ਟਾਈਮ ਦਿੱਤਾ ਜਾਏਗਾ ਕਿ ਇਸ ਟਾਈਮ ਤੇ ਤੁਹਾਨੂੰ ਬੈਕ ਕਾਲ ਆ ਜਾਏਗੀ। ਔਰ ਕਾਫ ਕੁਝ ਦਰਸ਼ਕ ਸਾਡੇ ਤੋਂ ਨਾਰਾਜ਼ ਵੀ ਨੇ ਕਿ ਸਾਡੀ ਕਾਲ ਨਹੀਂ ਚੁੱਕਦੇ ਜਾਂ ਸਾਡਾ ਫੋਨ ਪਿਕ ਨਹੀਂ ਕਰਦੇ। ਉਹਦਾ ਕਾਰਨ ਇਹ ਹੈ ਕਿ ਬਹੁਤ ਜ਼ਿਆਦੀਆਂ ਕਾਲਾਂ ਆਉਂਦੀਆਂ ਨੇ, ਜਿਹਦੇ ਕਰਕੇ ਸਾਰੀਆਂ ਕਾਲਾਂ ਰਿਸੀਵ ਕਰਨੀਆਂ ਮੁਸ਼ਕਲ ਹੋ ਜਾਂਦੀਆਂ ਨੇ। ਇਸ ਲਈ ਤੁਸੀਂ ਸਿਰਫ Whatsapp ਤੇ ਹੈਲੋ ਦਾ ਮੈਸੇਜ ਕਰੋਗੇ ਤਾਂ ਤੁਹਾਨੂੰ ਨਾਲ ਹੀ ਰਿਪਲਾਈ ਮੈਸੇਜ ਔਰ ਟਾਈਮ ਸ਼ਡਿਊਲ ਜਿਹੜਾ ਆ ਜਾਏਗਾ ਕਿ ਕਿਸ ਟਾਈਮ ਤੇ ਤੁਹਾਨੂੰ ਕਾਲ ਬੈਕ ਆਏਗੀ। ਤਾਂ ਤੁਸੀਂ ਪਲੀਜ਼ ਇੰਨਾ ਕੁ ਸਾਡਾ ਸਾਥ ਦਿਓ ਤਾਂ ਜੋ ਤੁਸੀਂ ਵੀ ਪਰੇਸ਼ਾਨ ਨਾ ਹੋ ਤੇ ਤੁਹਾਡਾ ਵੀ ਜਿਹੜਾ ਸਮਾਂ ਖਰਾਬ ਨਾ ਹੋਵੇ ਜੀ। ਧੰਨਵਾਦ ਜੀ ਸਾਰਿਆਂ ਦਾ। ਧੰਨਵਾਦ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।